ਮੈਂ ਕਹਿੰਦਾ ਵੀ ਇਹ ਦੁੱਖ ਦੀ ਘੜੀ ਸਾਡੀ, ਜਿਹੜਾ ਅੱਜ ਸਾਡੇ ਨਾਲ ਖੜਾ ਉਹ ਸਾਡਾ ਹੀ ਆ, ਕਿਉਂਕਿ ਸਮਾਂ ਬੰਦੇ ਦੀ ਮੁਸੀਬਤ ਕਦੀ ਕਿਸੇ ਦੇ ਸਿਰ ਤੇ ਨਹੀਂ ਬੈਠੀ, ਉਹ ਨਿਕਲ ਜਾਂਦੀ ਹੁੰਦੀ ਆ। ਸਮੁੱਚੇ ਸਿੱਖ ਜਗਤ ਨੂੰ ਬੇਨਤੀ ਤੇ ਇੱਕ ਅਪੀਲ ਕਰਦਾ, ਮੇਰੇ ਭਰਾਵੋ, ਉਹੀ ਚੀਜ਼ ਲਿਆਓ ਜਿਹੜੀ ਇੱਥੇ ਲੋੜ ਆ। ਬਹੁਤਾਤ ਜਿਹੜੇ ਸਾਡੇ ਵੀਰ ਟਰੈਕਟਰ ਟਰਾਲੀਆਂ ਵਾਲੇ ਇੱਥੋਂ ਲੰਘ ਰਹੇ ਨੇ, ਸਾਨੂੰ ਇਵੇਂ ਮਹਿਸੂਸ ਹੋ ਰਿਹਾ ਜਿਵੇਂ ਆਨੰਦਪੁਰ ਦੇ ਮੇਲੇ 'ਚ ਜਾ ਰਹੇ ਨੇ। ਇਵੇਂ ਨਹੀਂ ਕਰਨਾ ਚਾਹੀਦਾ। ਠੀਕ ਹੈ, ਦੁੱਖ ਦਾ ਸਮਾਂ ਹੈ, ਦੁੱਖ ਨੂੰ ਦੁੱਖ ਸਮਝੀਏ। ਮਾਝੇ ਦੀ ਧਰਤੀ ਦੀ ਵਿਸ਼ੇਸ਼ਤਾ, ਜੋ ਮਾਝੇ ਦੀ ਧਰਤੀ ਨੇ ਵੱਡੇ ਵੱਡੇ ਮਹਾਰਾਜ ਨੇ ਇਹਨਾਂ ਕੋਲ ਕਾਰਜ ਕਰਾਏ, ਜਿਹੜੀ ਅਰਦਾਸ ਆ ਉਹ ਜਦੋਂ ਵੀ ਮਾਝੇ ਦੀ ਧਰਤੀ ਤੋਂ ਹੋਈ ਆ, ਉਹਨੂੰ ਮਹਾਰਾਜ ਨੇ ਸਫਲਤਾ ਬਖਸ਼ੀ ਬਖਸ਼ੀ ਆ। ਦੋ ਤਿੰਨ ਦਿਨ ਸੰਗਤ ਨੇ ਬਹੁਤ ਤੇਜ਼ੀ ਨਾਲ ਟਰੈਕਟਰ ਟਰਾਲੀਆਂ ਲਿਆਉਣੀਆਂ ਨੇ। ਮੈਂ ਕਹਿੰਦਾ ਥੋੜ੍ਹਾ ਜਿਹਾ ਸਲੋ ਆਓ, ਦਸ ਦਿਨ ਤੋਂ ਬਾਅਦ ਬਿਮਾਰੀ ਫੈਲਣੀ ਆ, ਪਾਣੀ ਸੁੱਕਣਾ ਏ। ਕੋਸ਼ਿਸ਼ ਕਰੋ ਵੀ ਸਾਨੂੰ ਦਵਾਈਆਂ ਸਪਰੇਆਂ ਇਸ ਤਰ੍ਹਾਂ ਦੀਆਂ ਹੋਣ ਜਿਹੜੀਆਂ ਥੋੜ੍ਹੀ ਜਿਹੀ ਜਾਨ ਸੁਖਾਲੀ ਹੋਵੇ, ਤੇ ਇਸ ਕਰਕੇ ਇਸ ਦੁੱਖ ਦੀ ਘੜੀ ਨੂੰ ਸਮਝੀਏ। ਭੰਤੇ ਸ਼ਰਾਬੀ ਨੂੰ ਇਹ ਗੱਲ ਦੱਸਣੀ ਚਾਹੁੰਦੇ ਆ ਵੀ ਤੂੰ ਜੋ ਦੁਸ਼ਮਣ ਜਮਾਤ ਨੇ ਦੁਸ਼ਮਣ ਹੀ ਰਹਿਣਾ, ਤੂੰ ਸਾਡੇ ਨਾਲ ਹੁਣ ਨਿੱਤਰ ਕੇ ਖੜ੍ਹ, ਤੂੰ ਉੱਧਰ ਸਾਡੇ ਦੁਸ਼ਮਣਾਂ ਨਾਲ ਖੜ੍ਹ। ਸਾਡੇ ਕੋਲ ਦਸਵੇਂ ਪਾਤਸ਼ਾਹ ਮਹਾਰਾਜ ਦੇ ਖਜ਼ਾਨੇ ਇਹ ਨਹੀਂ ਮੁੱਕਣੇ, ਸਾਡੇ ਕੋਲ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਵੀਹ ਰੁਪਈਏ ਦਾ ਲੰਗਰ ਦਿੱਤਾ, ਉਹ ਨਹੀਂ ਮੁੱਕਣਾ।
ਸਾਰੇ ਹੀ ਮ, ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਹੋਏ।
ਬਿਲਕੁਲ ਜੀ, ਉਹ ਵਾਹਿਗੁਰੂ ਨੇ ਭਾਣਾ ਬਖਸ਼ਿਆ, ਜੋ ਵੀ ਕੀਤਾ ਵਾ, ਆਪਾਂ ਸੇਵਾ ਕਰਨ ਆਏ ਆ ਵਾਹਿਗੁਰੂ ਜੀ। ਤੇ ਇੱਕ ਦੁੱਖ ਵੀ ਹੁੰਦਾ ਏ ਕਿ ਆਪਣੇ ਭੈਣ ਭਰਾ ਨੇ ਸਾਰੇ, ਤੇ ਦੁੱਖ ਦੀ ਘੜੀ 'ਚ ਆਪਾਂ ਨਹੀਂ ਉਹਨਾਂ ਨਾਲ ਖੜਨਾ ਤੇ ਕਿਹਨੇ ਖੜਨਾ ਵਾ।
ਅਕਾਲ ਚੈਨਲ ਨਾਲ ਜੁੜੇ ਤੁਸੀਂ, ਦਾਸ ਤਜਿੰਦਰ ਸਿੰਘ ਇਸ ਟਾਈਮ ਤੇ ਅਗਵਾਨ ਪਿੰਡ ਦੇ ਵਿੱਚ ਆ। ਅਗਵਾਨ ਪਿੰਡ ਦਾ ਜਦੋਂ ਨਾਂ ਲੈ ਲੈਂਦੇ ਆ ਤੇ ਆਟੋਮੈਟਿਕ ਧਿਆਨ ਸਾਡਾ ਜਿਹੜਾ ਵਾ ਉਸ ਸ਼ਹੀਦਾਂ ਵਾਲੇ ਪਾਸੇ ਚਲੇ ਜਾਂਦਾ, ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਤ ਨੂੰ ਸਿਰ ਤੇ ਫੇਰ ਰੱਖਿਆ ਸੀ। ਉਸ ਗੁਰਦੁਆਰਾ ਸਾਹਿਬ 'ਚ ਇਸ ਟਾਈਮ ਮੌਜੂਦ ਆ ਤੇ ਇੱਕ ਮਨਮੋਹਕ ਤਸਵੀਰ ਮੈਂ ਤੁਹਾਨੂੰ ਦਿਖਾ ਦੇਣਾ, ਕਿਉਂਕਿ ਮੈਂ ਪਿਛਲੀ ਤਸਵੀਰ ਗ- ਗੱਲ ਜਦੋਂ ਕੀਤੀ ਸੀ ਨਾ ਰਿਕਾਰਡਿੰਗ ਦੇ ਵਿੱਚ, ਤੇ ਮੈਂ ਕਿਹਾ ਸੀ ਕਿ ਪੰਜਾਬ ਨੂੰ ਕੋਈ ਨਹੀਂ ਮਾਰ ਸਕਦਾ, ਉਹ ਬੇਸ਼ੱਕ ਪਾਣੀ ਹੋਣ, ਹਾਂ ਕੁਦਰਤੀ ਆਫਤ ਆ, ਆਊਗੀ ਚੱਲ ਜੂਗੀ, ਪਰ ਪੰਜਾਬ ਨੂੰ ਪੰਜਾਬ ਹੀ ਸਾਂਭ ਸਕਦਾ। ਇਸ ਟਾਈਮ ਦੇ ਉੱਤੇ ਅਸੀਂ ਉਹਨਾਂ ਵੀਰਾਂ ਨਾਲ ਵੀ ਗੱਲ ਕਰਵਾਵਾਂਗੇ ਦੂਰੋਂ ਨੇੜਿਓਂ ਜਿਹੜੇ ਇੱਥੇ ਪਹੁੰਚ ਰਹੇ ਆ। ਤੇ ਇੱਕ ਵਧੀਆ ਤਸਵੀਰ ਮੈਂ ਤਾਂ ਕਿਹਾ ਕਿ ਇੱਕ ਪਾਸੇ ਤੇ ਪਾਣੀ ਪਾਣੀ ਆ ਚਾਰ ਚੁਫੇਰੇ ਪਿੰਡਾਂ ਦੇ, ਇੱਧਰਲੇ ਪਾਸੇ ਲੰਗਰ ਭੰਡਾਰੇ ਖੁੱਲੇ ਹੋਏ ਆ। ਚਾਰ ਚੁਫੇਰੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਅਗਵਾਨ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਭੰਡਾਰੇ ਖੁੱਲੇ ਆ। ਤੇ ਮੈਂ ਵੀਰ ਸੁਖਵਿੰਦਰ ਸਿੰਘ ਅਗਵਾਨ ਨਾਲ ਗੱਲ ਕਰ ਰਿਹਾ ਸੀ ਤੇ ਮੈਨੂੰ ਗੱਲ ਕਰਕੇ ਕਹਿੰਦੇ ਕਿ ਆਂਦੇ ਕੈਮਰਾ ਘੁਮਾ ਕੇ ਕਿਤੇ ਦਿਖਾਲ ਵੀ ਦਿਓ। ਮੈਂ ਗੁਰਮੀਤ ਨੂੰ ਕਹੂੰਗਾ, ਕਹਿੰਦੇ ਜਿਹੜਾ ਵੀ ਮਰਜ਼ੀ ਆ, ਜਿਹੜਾ ਵੀ ਇਲਾਕੇ 'ਚ ਤੁਸੀਂ ਦੂਰੋਂ ਨੇੜਿਓਂ ਸੰਗਤ ਪਹੁੰਚਦੀ ਆ ਨਾ, ਤੇ ਗੁਰਦੁਆਰਾ ਸਾਹਿਬ ਪਹੁੰਚ ਜਿਓ ਤੁਸੀਂ ਇੱਥੇ।
ਜਿੱਥੇ ਆਪਾਂ ਸ਼ਹੀਦਾਂ ਨੂੰ ਨਤਮਸਤਕ ਹੋਣਾ, ਉੱਥੇ ਇਸ ਇਲਾਕੇ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਵੀ ਕਰਨੀ ਆ। ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਵੀ ਹੈਗਾ ਇੱਥੇ ਤੇ ਤੁਹਾਡੇ ਰਹਿਣ ਦਾ ਇੰਤਜ਼ਾਮ ਵੀ ਹੋਊਗਾ। ਰਹਿਣ ਮਿਲ ਕਿ ਦੋ ਚਾਰ ਘੰਟੇ ਤੁਸੀਂ ਰੈਸਟ ਕਰਨੀ ਆ, ਸੇਵਾ ਕਰਦੇ ਹੋ ਤੁਸੀਂ ਦੂਰੋਂ ਨੇੜਿਓਂ, ਤੇ ਆਣ ਕੇ ਜ਼ਰੂਰ ਰੁਕਿਓ। ਇੱਕ ਤੇ ਸ਼ਹੀਦਾਂ ਨੂੰ ਨਤਮਸਤਕ ਹੋਵਾਂਗੇ ਅਸੀਂ ਤੇ ਦੂਜਾ ਇਹਨਾਂ ਵੀਰਾਂ ਦੇ ਦਰਸ਼ਨ ਮੇਲੇ ਕਰਕੇ ਜਾਇਓ, ਕਿਉਂਕਿ ਇੱਥੇ ਪ੍ਰਸ਼ਾਦਾ ਪਾਣੀ ਚੌਵੀ ਘੰਟੇ ਚੱਲਦਾ। ਇਸ ਟਾਈਮ ਇੱਕ ਵਾਰੀ ਤਸਵੀਰ ਦਿਖਾ ਦਿਓ, ਚਾਰ ਤੋਂ ਪੰਜ ਟਰਾਲੀਆਂ ਆਣ ਕੇ ਖੜ ਗਈਆਂ ਤੇ ਬਾਹਰ ਇੱਕ ਪਾਸੇ ਤੇ ਪਾਣੀ ਪਾਣੀ ਆ ਤੇ ਬਾਰਿਸ਼ ਫਿਰ ਇਸ ਇਲਾਕੇ ਦੇ ਵਿੱਚ ਇਹ ਕਹਿਰ ਢਾਊਗੀ, ਕਿਉਂਕਿ ਕੁਦਰਤ ਦੀ ਕਰੋਪੀ ਆ। ਕੁਦਰਤ ਦੀ ਕਰੋਪੀ ਨੂੰ ਅਸੀਂ ਨਾਮ ਨਹੀਂ ਕਰ ਸਕਦੇ, ਜਿੱਥੇ ਕੁਦਰਤ ਨੇ ਜੋ ਕਰਨਾ। ਬਾਰਿਸ਼ ਹੋ ਰਹੀ ਆ, ਪਰ ਗੁਰੂ ਸਾਹਿਬ ਦੀ ਇੰਨੀ ਕਿਰਪਾ ਕਿ ਚਾਰ ਫਿਰ ਤੁਸੀਂ ਵੇਖ ਰਹੇ ਹੋ, ਇੱਕ ਪਾਸੇ ਫੌਜ ਦੀਆਂ ਗੱਡੀਆਂ ਲੰਘ ਰਹੀਆਂ, ਜਿਹੜੇ ਟਰੈਕਟਰ ਲੰਘਦੇ ਆ ਖਾਸ ਕਰਕੇ ਉਹ ਜਦੋਂ ਤਸਵੀਰ ਵੇਖਦੇ ਆ ਨਾ ਕਿ ਇਹ ਰਾਹਤ ਕੈਂਪ ਆ ਤੇ ਆਜੋ ਸਾਡੇ ਵਾਸਤੇ ਇੱਥੇ ਸੇਫ ਜਗ੍ਹਾ ਵੀ ਆ, ਤੇ ਜਿਹੜੇ ਨੌਜਵਾਨ ਵੀਰ ਭੈਣ ਭਰਾ ਸਾਡੇ ਟਰੈਕਟਰ ਟਰਾਲੀਆਂ ਵਾਲੇ ਆ, ਉਹਨਾਂ ਦੇ ਵਾਸਤੇ ਪ੍ਰਸ਼ਾਦੇ ਪਾਣੀ ਦਾ ਪੂਰਾ ਇੰਤਜ਼ਾਮ ਆ। ਆਉਂਦਿਆਂ ਸਾਰ ਜਦੋਂ ਅਸੀਂ ਆਏ ਸੀ ਨਾ ਤੇ ਸੁਖਵਿੰਦਰ ਸਿੰਘ ਅਗਵਾਨ ਕਹਿੰਦੇ ਪਹਿਲੋਂ ਪ੍ਰਸ਼ਾਦਾ ਛਕਣਾ, ਚਾਹ ਪੀਣੀ ਆ ਕਿ ਲੱਸੀ ਪੀਣੀ ਆ। ਇਹ ਫਿਤਰਤ ਆ ਪੰਜਾਬੀਆਂ ਦੀ, ਭਾਵੇਂ ਦੇਸ਼ 'ਚ ਹੋਣ ਭਾਵੇਂ ਵਿਦੇਸ਼ਾਂ 'ਚ ਹੋਣ, ਆਪ ਭਾਵੇਂ ਹੜ੍ਹ ਨਾਲ ਘਿਰੇ ਹੋਏ ਆ, ਪਰ ਲੋਕਾਂ ਦੀ ਸੇਵਾ ਵਾਸਤੇ ਹਾਜ਼ਰ ਆ। ਗੁਰਫਤਿਹ ਸਾਂਝ ਕਰਦੇ ਅਗਵਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਸਭ ਤੋਂ ਪਹਿਲਾਂ ਤਾਂ ਮੈਂ ਵਿਸ਼ਵ ਭਰ ਦੀ ਸੰਗਤ ਜੋ ਅਕਾਲ ਚੈਨਲ ਦੇ ਨਾਲ ਜਿੰਨੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸੰਗਤ ਜੁੜੀ ਹੈ, ਸਭ ਨੂੰ ਮੈਂ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦਾ, ਜਿਸ ਮਹਾਰਾਜ ਨੇ ਤਰਸ ਕਰਕੇ ਜੋ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇੱਕ ਕੁਦਰਤੀ ਆਫਤ, ਇੱਕ ਤਾਂ ਕੁਦਰਤੀ ਆਫਤ, ਇੱਕ ਜਿਹੜੀਆਂ ਹਿੰਦ ਦੀਆਂ ਤੇ ਪੰਜਾਬ ਦੀਆਂ ਸਰਕਾਰਾਂ ਨੇ ਮਿੱਥ ਕੇ ਮਾਝੇ ਨੂੰ ਡੋਬਿਆ, ਉਹ ਇੱਕ ਬਹੁਤ ਵੱਡਾ ਇਹਨਾਂ ਨੇ ਸਾਡੇ ਨਾਲ ਜ਼ੁਲਮ ਕੀਤਾ। ਜਾਣ ਬੁੱਝ ਕੇ ਸਾਡੇ ਜਿਹੜੇ ਬੰਨ੍ਹ ਆ, ਫਲੱਡ ਗੇਟ ਉਹ ਬੰਨ੍ਹ ਕੇ ਇਹਨਾਂ ਰੱਖੇ, ਉਹ ਟੁੱਟਣ ਕਰਕੇ ਸਾਡੇ ਜਿਹੜੇ ਕਿਰਤੀ ਕਿਸਾਨ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਸੋ ਮੈਂ ਜਿੰਨੀ ਵੀ ਵਿਸ਼ਵ ਭਰ ਦੀ ਸੰਗਤ ਅਕਾਲ ਚੈਨਲ ਦੇ ਨਾਲ ਜੁੜੀ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਗੁਰਦੁਆਰਾ ਯਾਦਗਾਰ ਸ਼ਹੀਦਾਂ ਤਿਆਗ ਅਤੇ ਵਿਰਾਗ ਦੀ ਮੂਰਤ ਬੀਬੀ ਸੁਰਿੰਦਰ ਕੌਰ ਦੇ ਮੁੱਖ ਸਥਾਨ ਤੇ ਜੋ ਇੱਕ ਰਾਹਤ ਕੈਂਪ ਚਲਾਇਆ ਜਾ ਰਿਹਾ, ਤੇ ਜਿਹਨੂੰ ਵੀ ਆਪਾਂ ਦੇਸ਼ ਵਿਦੇਸ਼ ਦੇ ਸਿੰਘਾਂ ਨੂੰ ਬੇਨਤੀ ਤੇ ਅਪੀਲ ਕੀਤੀ, ਉਹ ਸਾਡੇ ਨਾਲ ਉਹਨਾਂ ਨੇ ਤਾਲਮੇਲ ਕੀਤਾ, ਉਹ ਇੱਥੇ ਪਹੁੰਚ ਕੇ ਸੇਵਾ ਆਪਣੇ ਹੱਥੀਂ ਕਰ ਰਹੇ। ਜਿਵੇਂ ਕਿ ਧਾਲੀਵਾਲ ਤੋਂ ਸਿੰਘ ਇਹ ਇੱਥੇ ਪਹੁੰਚੇ, ਇਹਨਾਂ ਨੇ ਆਉਂਦਿਆਂ ਹੀ ਸਾਨੂੰ ਪੁੱਛਿਆ ਵੀ ਕੀ ਕਿਹੜੀ ਚੀਜ਼ ਦੀ ਲੋੜ ਆ, ਉਹ ਉਹ ਇੱਥੇ ਮੁਹੱਈਆ ਕਰਾਈ ਜਾਏ। ਸਭ ਤੋਂ ਵੱਡੀ ਗੱਲ, ਦੁਆਬੇ ਦੀ ਧਰਤੀ ਤੋਂ, ਨਾਨਕਸਰ ਤੋਂ, ਝਰੋੜਾ ਤੋਂ ਇਹ ਸਿੰਘ ਲੁਧਿਆਣੇ ਤੋਂ ਉਚੇਚੇ ਤੌਰ ਤੇ ਸਾਡੇ ਕੋਲ ਆਏ। ਉਹਨਾਂ ਨੇ ਆਉਂਦਿਆਂ ਹੀ ਪੁੱਛਿਆ ਸਾਨੂੰ ਵੀ ਬਾਬਾ ਜੀ ਜਿਹੜੀ ਚੀਜ਼ ਦੀ ਲੋੜ ਆ ਸਾਨੂੰ ਦੱਸਿਆ ਜਾਏ। ਮੈਂ ਕਹਿੰਦਾ ਵੀ ਇਹ ਦੁੱਖ ਦੀ ਘੜੀ ਸਾਡੀ, ਜਿਹੜਾ ਅੱਜ ਸਾਡੇ ਨਾਲ ਖੜਾ ਉਹ ਸਾਡਾ ਹੀ ਆ।
ਕਿਉਂਕਿ ਸਮਾਂ ਬੰਦੇ ਦੀ ਮੁਸੀਬਤ ਕਦੀ ਕਿਸੇ ਦੇ ਸਿਰ ਤੇ ਨਹੀਂ ਬੈਠੀ, ਉਹ ਨਿਕਲ ਜਾਂਦੀ ਹੁੰਦੀ ਆ। ਪਰ ਗੁਰੂ ਸਾਹਿਬਾਨ ਨੇ ਕਿਹਾ ਜਿਹੜੀ ਕਿਸੇ ਨੂੰ ਅਸੀਸ ਦੇਣੀ ਆ, ਕਿਸੇ ਦੇ ਨਾਲ ਖੜਨਾ ਬਹੁਤ ਵੱਡੀ ਉਹਦੀ ਉਹ ਮਾਇਨੇ ਰੱਖਦੀ ਆ। ਸੋ ਤੁਸੀਂ ਦੇਖ ਰਹੇ ਹੋ ਬਾਰਿਸ਼ ਦਾ, ਬਾਰਿਸ਼ ਫੇਰ ਨਹੀਂ ਹਟ ਰਹੀ ਤੇ ਸੰਗਤ ਵੇਖੋ ਟਰਾਲੀਆਂ ਟਰੈਕਟਰਾਂ ਤੇ ਆਪ ਮੁਹਾਰੇ ਜਿਹੜਾ ਚੌਵੀ ਘੰਟੇ ਇੱਥੇ ਗੁਰਦੁਆਰਾ ਯਾਦਗਾਰ ਸ਼ਹੀਦਾਂ ਵਿਖੇ ਲੰਗਰ ਦੇ ਪ੍ਰਬੰਧ, ਇਹ ਸਾਡੇ ਨਹੀਂ ਆ, ਸਮੁੱਚੇ ਸਿੱਖ ਸਿੱਖ ਜਗਤ ਦੀਆਂ ਸੰਗਤ ਦੇ ਅਸੂ ਅਸੀਸ ਸਦਕਾ ਚੱਲ ਰਹੇ ਨੇ। ਇੱਥੇ ਸਾਡੇ ਕੋਲ ਪਿੱਛੇ ਵੱਡਾ ਜਿਹੜਾ ਦੀਵਾਨ ਵਾਲਾ ਉੱਤੇ ਜਿਹੜੀ ਸਾਡੀ ਆਰਮੀ ਦੇਸ਼ ਦੀ, ਉਹਨਾਂ ਦੇ ਜਵਾਨ ਸਾਡੇ ਕੋਲ ਘੱਟ ਤੋਂ ਘੱਟ ਸੱਠ ਸੱਤਰ ਦੇ ਕਰੀਬ ਉਹ ਠਹਿਰੇ ਹੋਏ ਨੇ। ਮੈਂ ਪੂਰੇ ਵਿਸ਼ਵ ਨੂੰ ਇਹ ਦੱਸਣਾ ਚਾਹੁੰਦਾ ਵੀ ਜੇ ਕਿਸੇ ਨੂੰ ਵੀ ਰਾਹਤ ਕੈਂਪ 'ਚ ਸਾਡੇ ਨਾਲ ਸੰਪਰਕ ਕੀਤਾ ਜਾਵੇ, ਕੋਈ ਇਹਨੂੰ ਇਸ ਤਰ੍ਹਾਂ ਨਾ ਸੋਚਿਆ ਜਾਵੇ ਵੀ ਸਾਨੂੰ ਕਿਸੇ ਮਾਇਆ ਦੀ ਲੋੜ ਆ, ਵੀ ਸਾਨੂੰ ਕੋਈ ਇੱਥੇ ਚੀਜ਼ ਦੀ ਲੋੜ ਆ। ਮੈਂ ਸਮੁੱਚੇ ਸਿੱਖ ਜਗਤ ਨੂੰ ਬੇਨਤੀ ਤੇ ਇੱਕ ਅਪੀਲ ਕਰਦਾ, ਮੇਰੇ ਭਰਾਵੋ ਉਹੀ ਚੀਜ਼ ਲਿਆਓ ਜਿਹੜੀ ਇੱਥੇ ਲੋੜ ਆ। ਬਹੁਤਾਤ ਜਿਹੜੇ ਸਾਡੇ ਵੀਰ ਟਰੈਕਟਰ ਟਰਾਲੀਆਂ ਵਾਲੇ ਇੱਥੋਂ ਲੰਘ ਰਹੇ ਨੇ, ਸਾਨੂੰ ਇਵੇਂ ਮਹਿਸੂਸ ਹੋ ਰਿਹਾ ਜਿਵੇਂ ਆਨੰਦਪੁਰ ਦੇ ਮੇਲੇ 'ਚ ਜਾ ਰਹੇ ਨੇ। ਇਵੇਂ ਨਹੀਂ ਕਰਨਾ ਚਾਹੀਦਾ। ਠੀਕ ਹੈ, ਦੁੱਖ ਦਾ ਸਮਾਂ ਹੈ, ਦੁੱਖ ਨੂੰ ਦੁੱਖ ਸਮਝੀਏ। ਬਹੁਤਾਤ ਟਰੈਕਟਰ ਟਰਾਲੀਆਂ ਵੱਡੇ ਵੱਡੇ ਜਿਹੜੇ ਨੌਜਵਾਨ ਵੀਰਾਂ 'ਚ ਜੋਸ਼ ਬਹੁਤ ਹੈ, ਪਰ ਕਾਰਨ ਇਹ ਆ ਵੀ ਜਦੋਂ ਤੁਸੀਂ ਡੈਕ ਲਾ ਕੇ ਜਾਂਦੇ ਕਿਤੇ ਨਾ ਕਿਤੇ ਸਾਨੂੰ ਇੱਕ ਵਾਰੀ ਗੱਲ ਪਿੰਚ ਹੁੰਦੀ ਆ। ਸੋ ਇਹੋ ਜਿਹੀ ਗੱਲ ਆਪਾਂ ਨਾ ਕਰੀਏ। ਇਹ ਦੁੱਖ ਦੀ ਘੜੀ ਆ, ਇਹਦੇ ਦੇ ਵਿੱਚੋਂ ਆਪਾਂ ਤਾਂ ਹੀ ਨਿਕਲ ਸਕਦੇ ਜੇ ਨਿਮਰਤਾ 'ਚ ਹੋਈਏ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜੇ ਪਾਈਏ ਤਾਂ ਕੱਟਣਗੇ ਵੀ ਜ਼ਰੂਰ। ਜਿੱਦਾਂ ਇਹ ਮੈਂ ਦੇਖ ਰਿਹਾ ਟਰਾਲੀਆਂ ਵਾਲੇ,
ਵੇਖੋ ਵੇ ਤੁਹਾਨੂੰ ਵੇਖ ਕੇ ਨਾ ਜੈਕਾਰੇ ਛੱਡੇ ਉਹਨਾਂ ਨੇ, ਨੌਜਵਾਨ ਵੇਖਿਆ ਨਾ।
ਇਹ ਇੱਕ ਜੋਸ਼ ਦਾ ਨਿਸ਼ਾਨੀ ਆ, ਉਹ ਬਹੁਤ ਵਧੀਆ ਗੱਲ ਆ। ਪਰ ਆਪਾਂ ਕੋਸ਼ਿਸ਼ ਕਰੀਏ ਬਹੁਤਾਤ ਜਦੋਂ ਕਿਤੇ ਦੁਖਦ ਘਟਨਾ ਕਿਸੇ ਨਗਰ 'ਚ ਹੋ ਜਾਂਦੀ, ਉੱਥੇ ਦਸ ਦਸ ਦਿਨ ਚੁੱਲ੍ਹਿਆਂ ਤੇ ਅੱਗ ਨਹੀਂ ਬਲਦੀ। ਆਪਾਂ ਇਹ ਸਮਝੀਏ ਦੁੱਖ ਆ, ਜ਼ਮੀਨਾਂ ਸਾਡੀਆਂ ਤਬਾਹ ਹੋ ਚੁੱਕੀਆਂ ਨੇ। ਕੋਈ ਇਹ ਜਿਵੇਂ ਇਹ ਮਾਝੇ ਦੀ ਇੱਕ ਫਿਤਰਤ ਆ, ਸਾਡੇ ਕੋਲ ਕੱਖ ਵੀ ਨਾ ਹੋਵੇ, ਸਾਡੇ ਕੋਲ ਕੱਖ ਵੀ ਨਾ ਹੋਵੇ, ਆਪਾਂ ਸਭ ਤੋਂ ਪਹਿਲੋਂ ਇਹ ਮਹਾਰਾਜ ਨੇ ਸਾਨੂੰ ਸਿੱਖਿਆ ਦਿੱਤੀ ਆ ਵੀ ਜਿਹੜਾ ਆਉਂਦਾ ਨੂੰ ਜਲ ਪਾਣੀ ਛਕਾਉਣਾ। ਪਰ ਮੈਂ ਮਾਝੇ ਦੀ ਧਰਤੀ ਦੀ ਵਿਸ਼ੇਸ਼ਤਾ, ਜੋ ਮਾਝੇ ਦੀ ਧਰਤੀ ਨੇ ਵੱਡੇ ਵੱਡੇ ਮਹਾਰਾਜ ਨੇ ਇਹਨਾਂ ਕੋਲ ਕਾਰਜ ਕਰਾਏ, ਜਿਹੜੀ ਅਰਦਾਸ ਆ ਉਹ ਜਦੋਂ ਵੀ ਮਾਝੇ ਦੀ ਧਰਤੀ ਤੋਂ ਹੋਈ ਆ, ਉਹਨੂੰ ਮਹਾਰਾਜ ਨੇ ਸਫਲਤਾ ਬਖਸ਼ੀ ਬਖਸ਼ੀ ਆ। ਜਿਵੇਂ ਭਾਈ ਮਹਾਂ ਸਿੰਘ ਨੇ ਮੁਕਤਸਰ ਸਾਹਿਬ ਦੀ ਗੰਢੀ ਗੰਢੀ ਤੋੜ ਜਦੋਂ ਸਾਡਾ ਉੱਥੇ ਜਦੋਂ ਅਰਦਾਸ ਭਾਈ ਮਹਾਂ ਸਿੰਘ ਨੇ ਮਾਝੇ ਦੀ ਧਰਤੀ ਤੋਂ ਕੀਤੀ, ਉਸ ਤੋਂ ਬਾਅਦ ਜਿਹੜੀ ਸਾਡੀ ਅਰਦਾਸ ਭਾਈ ਤਾਰੂ ਸਿੰਘ ਨੇ ਫਿਰ ਮਾਝੇ ਦੀ ਧਰਤੀ ਤੋਂ ਖੜ੍ਹ ਕੇ ਅਰਦਾਸ ਕੀਤੀ ਤੇ ਉਹਦੀ ਖੋਪੜੀ ਲੱਥ ਗਈ ਮਹਾਰਾਜ ਨੇ, ਉਹ ਵੀ ਅਰਦਾਸ ਮਾਝੇ ਦੀ ਧਰਤੀ ਤੋਂ ਹੋਈ। ਉਸ ਤੋਂ ਬਾਅਦ ਜਿਹੜੀ ਸਾਡੇ ਵੱਡੇ ਬਜ਼ੁਰਗ ਪਚਾਸੀ ਸਾਲ ਤੇ ਬਾਪੂ ਬਾਬਾ ਦੀਪ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਖੰਡਾ ਖੜਕਾਇਆ ਤੇ ਜਿਨ੍ਹਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਖੜ ਕੇ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ ਤੇਰੀ ਅਜ਼ਮਤ ਵਾਸਤੇ ਮੇਰਾ ਸੀਸ ਧੜ ਤੋਂ ਅਲੱਗ ਹੋ ਜੇ, ਪਰ ਇੱਥੇ ਸ਼ਹਾਦਤ ਦਿੱਤੀ ਜਾਵੇ। ਉਹ ਵੀ ਮਾਝੇ ਦੀ ਧਰਤੀ ਤੋਂ ਅਰਦਾਸ। ਇੱਥੇ ਹੀ ਬਾਬਾ ਬਿਧੀ ਚੰਦ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਨੇ ਅਰਦਾਸ ਕੀਤੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਉਹਨਾਂ ਮਹਾਰਾਜ ਨੂੰ ਕਿਹਾ ਮੈਂ ਸੜ ਜਾਂ ਪਰ ਦੁਸ਼ਾਲੇ ਮੇਰੇ ਬਚੇ ਰਹਿਣ। ਇੱਥੇ ਬਸ ਨਹੀਂ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਅਰਦਾਸ ਕੀਤੀ, ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਸਾਨੂੰ ਬਲ ਬਖਸ਼, ਜਿੰਨੇ ਸਾਡਾ ਘਰ ਢਾਇਆ ਉਹਦੀਆਂ ਆਪਾਂ ਜੜ੍ਹਾਂ ਪੱਟ ਦਈਏ। ਤੋਂ ਪੱਟ ਮਾਝੇ ਵਾਲਿਆਂ ਨੇ ਵਿਖਾਈਆਂ। ਸੋ ਮਾਝੇ ਵਾਲਿਆਂ ਦੀ ਫਿਤਰਤ ਆ, ਮਾਝੇ ਵਾਲੇ ਮਰਦੇ ਮਰਦੇ ਵੀ ਸੰਗਤ ਨੂੰ ਝੱਲਦੇ ਨੇ। ਸੋ ਮੈਂ ਇਹ ਗੱਲ ਕਹਿਣਾ, ਜਿਹੜੇ ਬਾਹਰ ਵਿਦੇਸ਼ਾਂ ਦੇ ਸਿੱਖ ਬੈਠੇ ਨੇ, ਜੋਸ਼ ਸੰਗਤ 'ਚ ਬਹੁਤ ਆ, ਪਰ ਆਪਾਂ ਇਸ ਨੂੰ ਬੜੇ ਸੰਯਮ ਦੇ ਨਾਲ ਇਸ ਦੁੱਖ ਦੀ ਘੜੀ ਨੂੰ ਸਮਝੀਏ। ਅੱਜ ਦੋ ਤਿੰਨ ਦਿਨ ਸੰਗਤ ਨੇ ਬਹੁਤ ਤੇਜ਼ੀ ਨਾਲ ਟਰੈਕਟਰ ਟਰਾਲੀਆਂ ਲਿਆਉਣੀਆਂ ਨੇ। ਮੈਂ ਕਹਿੰਦਾ ਥੋੜ੍ਹਾ ਜਿਹਾ ਸਲੋ ਆਓ, ਦਸ ਦਿਨ ਤੋਂ ਬਾਅਦ ਬਿਮਾਰੀ ਫੈਲਣੀ ਆ, ਪਾਣੀ ਸੁੱਕਣਾ ਏ। ਕੋਸ਼ਿਸ਼ ਕਰੋ ਵੀ ਸਾਨੂੰ ਦਵਾਈਆਂ ਸਪਰੇਆਂ ਇਸ ਤਰ੍ਹਾਂ ਦੀਆਂ ਹੋਣ ਜਿਹੜੀਆਂ ਥੋੜ੍ਹੀ ਜਿਹੀ ਜਾਨ ਸੁਖਾਲੀ ਹੋਵੇ। ਤੇ ਇਸ ਕਰਕੇ ਇਸ ਦੁੱਖ ਦੀ ਘੜੀ ਨੂੰ ਸਮਝੀਏ। ਜਿਸ ਕਿਸੇ ਨੂੰ ਵੀ ਇਸ ਰਾਹਤ ਕੈਂਪ ਜੋ ਇੱਥੇ ਆਪਾਂ ਸਥਾਪਿਤ ਕੀਤਾ ਗੁਰਦੁਆਰਾ ਯਾਦਗਾਰ ਸ਼ਹੀਦਾਂ ਵਿਖੇ, ਪਿੰਡ ਅਗਵਾਨ ਵਿਖੇ ਸ਼ਹੀਦਾਂ ਦੀ ਸਥਾਨ ਤੇ, ਜਿਹੜਾ ਵੀ ਸਿੰਘ ਸਾਡੇ ਨਾਲ ਸੰਪਰਕ, ਜਿਹਨੂੰ ਵੀ ਜਿਸ ਤਰ੍ਹਾਂ ਦੀ ਸਹਾਇਤਾ ਦੀ ਲੋੜ ਆ, ਉਹ ਸਾਡੇ ਨਾਲ ਤਾਲਮੇਲ ਕਰੇ, ਪਰ ਆਪਣੀ ਸੇਵਾ ਆਪ ਹੱਥੀਂ ਕਰੇ ਜਾ ਕੇ।
ਅੱਛਾ, ਮੈਨੂੰ ਕੋਈ ਸੰਪਰਕ ਨੰਬਰ ਦੇ ਦਿਓ, ਕਈ ਯਾਰ ਨਾ ਸੰਗਤ ਪੁੱਛਦੀ ਆ ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਲੋਕੇਸ਼ਨ ਕਿਹੜੀ ਆ, ਰੋਡ ਕਿਹੜਾ, ਜਿਹੜਾ ਦੂਰ ਦੂਰ ਸੰਗਤ ਤੁਹਾਡੇ ਕੋਲ ਪਹੁੰਚ।
ਹਾਂਜੀ, ਇਹ ਜਿਹੜਾ ਰੋਡ ਆ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਡੇਰਾ ਬਾਬਾ ਨਾਨਕ ਤੋਂ ਗੁਰਦਾਸਪੁਰ ਵਾਲਾ main highway road, Kartarpur corridor road, Kalanaur ਤੋਂ ਜਦੋਂ ਆਪਾਂ ਆਉਣਾ, ਕਿਉਂਕਿ ਰਸਤਾ ਕਲਾਨੌਰ ਵਾਲਾ ਹੀ ਚੱਲ ਰਿਹਾ, ਕਲਾਨੌਰ ਤੋਂ ਡੇਰਾ ਬਾਬਾ ਨਾਨਕ ਜਾਣਾ ਹਾਰਡਲੀ ਚਾਰ ਕਿਲੋਮੀਟਰ ਦੀ ਦੂਰੀ ਤੇ ਔਨ ਰੋਡ ਆ। ਔਨ ਰੋਡ ਦਾ ਜੱਦੀ ਸਥਾਨ ਹੈ, ਉਹਨਾਂ ਦਾ ਜਨਮ ਸਥਾਨ ਆ। ਤੇ ਉਹਦੇ ਨਾਲ ਹੀ ਜਿਹੜੇ ਸਾਡੇ ਨੰਬਰ ਨੇ ਅਠਾਨਵੇਂ ਇੱਕ ਸੰਤਾਲੀ ਜ਼ੀਰੋ ਨੜਿਨਵੇਂ ਨੜਿਨਵੇਂ, ਅਠਾਨਵੇਂ ਇੱਕ ਸੰਤਾਲੀ ਜ਼ੀਰੋ ਨੜਿਨਵੇਂ ਨੜਿਨਵੇਂ। ਸੋ ਮੈਂ ਸੰਗਤ ਨੂੰ ਫੇਰ ਬੇਨਤੀ ਕਰਦਾ, ਇਹਨੂੰ ਇਸ ਤਰ੍ਹਾਂ ਨਾ ਸੋਚਿਆ ਜਾਵੇ ਵੀ ਇਹ ਅਪੀਲ ਕਰ ਰਹੇ ਪੈਸੇ ਦੀ, ਸਾਨੂੰ ਪੈਸੇ ਦੀ ਕਿਸੇ ਤਰ੍ਹਾਂ ਦੀ ਇੱਥੇ ਲੋੜ ਨਹੀਂ ਜੇ। ਜੋ ਚਾਰਾ ਅਚਾਰ, ਕਿਉਂਕਿ ਮੈਂ ਕਹਿੰਦਾ ਭੰਤੇ ਸ਼ਰਾਬੀ ਨੂੰ ਇਹ ਗੱਲ ਦੱਸਣੀ ਚਾਹੁੰਦੇ ਆ ਵੀ ਤੂੰ ਜੋ ਦੁਸ਼ਮਣ ਜਮਾਤ ਨੇ ਦੁਸ਼ਮਣ ਹੀ ਰਹਿਣਾ, ਤੂੰ ਸਾਡੇ ਨਾਲ ਹੁਣ ਨਿੱਤਰ ਕੇ ਖੜ, ਤੂੰ ਉੱਧਰ ਸਾਡੇ ਦੁਸ਼ਮਣਾਂ ਨਾਲ ਖੜ। ਸਾਡੇ ਕੋਲ ਦਸਵੇਂ ਪਾਤਸ਼ਾਹ ਮਹਾਰਾਜ ਦੇ ਖਜ਼ਾਨੇ ਇਹ ਨਹੀਂ ਮੁੱਕਣੇ, ਸਾਡੇ ਕੋਲ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਵੀਹ ਰੁਪਈਏ ਦਾ ਲੰਗਰ ਦਿੱਤਾ, ਉਹ ਨਹੀਂ ਮੁੱਕਣਾ। ਤੂੰ ਤਗੜਾ ਹੋ ਕੇ ਸਾਨੂੰ ਹੁਣ ਮਾਰ, ਤੇ ਤੈਨੂੰ ਮਾਝੇ ਵਾਲੇ ਤੇਰੀ ਜਿਹੜੀ ਸ਼ਰਾਬ ਚੜ੍ਹੀ ਹੈ ਨਾ, ਤੇਰੀ ਲਾਉਣਗੇ ਇੱਥੇ, ਤੈਨੂੰ ਡੋਬ ਡੋਬ ਕੇ ਮਾਝੇ ਵਾਲੇ ਇੱਥੋਂ ਕੱਢਣਗੇ।
ਤਜਿੰਦਰ ਸਿੰਘ ਜੀ, ਇੱਕ ਚੀਜ਼ ਹੋਰ ਦੱਸਿਓ, ਤੁਹਾਡੇ ਇਲਾਕੇ 'ਚ ਤੇ Halicoptor ਦੇਤਾ, ਤੁਸੀਂ ਫਿਰ ਵੀ ਕਹੀ ਜਾਂਦੇ ਹੋ।
ਸੀਐਮ ਸਾਹਿਬ ਭਗਵੰਤ ਸਿੰਘ ਮਾਨ ਉਹ ਕਹਿੰਦੇ ਇਹ ਇਲਾਕੇ 'ਚ ਹੈਲੀਕਾਪਟਰ ਘੁੰਮੂਗਾ ਤੇ ਹੈਲੀਕਾਪਟਰ ਦੀਆਂ ਚਾਬੀਆਂ ਦੇ ਕੇ ਕਹਿੰਦੇ ਕਿ ਰੱਖ ਲਓ ਤੁਸੀਂ, ਤੇ ਤੁਸੀਂ ਫਿਰ ਵੀ ਕਹੀ ਜਾਂਦੇ ਹੋ ਮੁੱਖ ਮੰਤਰੀ ਸਾਹਿਬ।
ਬਾਬਾ ਜੀ, ਹੈਲੀਕਾਪਟਰ ਨੂੰ ਚੱਟਣਾ, ਸਾਡੇ ਤੇ ਜਾਨਵਰ ਐਡੇ ਸਿਆਣੇ ਹੋ ਗਏ, ਉਹਦੀ ਹਲ ਸ਼ਕਲ ਨਹੀਂ ਉਹਦੀ ਹੈਲੀਕਾਪਟਰ ਦੀ ਵੇਖਣ ਦੇ। ਸਾਡੇ ਤੇ ਜਾਨਵਰਾਂ ਨੂੰ ਸੋਝੀ ਆ ਗਈ ਆ। ਉਹਦੇ ਜਦੋਂ ਪੀਲਾ ਰੰਗ ਵੇਂਦੇ ਨੇ, ਉਹ ਕਹਿੰਦੇ ਇਹਦੇ ਪਾਗਲਾਂ ਦਾ ਰੰਗ ਆ। ਉਹਨੇ ਸਾਡੇ ਆਪਾਂ ਦੇ ਚੱਟਣਾ ਜਹਾਜ਼ ਨੂੰ ਸਿਰ ਤੇ ਸਵਾਹ ਦਿੱਤਾ।
ਫਾਇਦਾ ਦਿੱਤਾ ਉਹਨੇ ਜਹਾਜ਼ ਨੇ ਕੋਈ
ਇਦਾਂ ਦੇ ਘਰ ਦੇ ਵਿੱਚ ਜਾਨਵਰ ਰੱਖਿਆ, ਉਹ ਗਵਾਚ ਜੇ ਨਾ ਤੇ ਉਹਦਾ ਫਿਕਰ ਰਹਿੰਦਾ। ਇਹ ਤੇ ਇਹ ਤੁਹਾਡੀ ਕੁੱਤਿਆਂ ਨੂੰ ਮਾੜੀ ਇਹਨਾਂ ਨੇ ਹਾਲਤ ਕਰਦੀ, ਉੱਤੋਂ ਸੁੱਟਣ ਦੇ ਨੇ। ਆਪਾਂ ਬੰਦੇ ਆ, ਮਨੁੱਖ ਆ, ਉਹ ਇਦਾਂ ਸੁੱਟਣ ਦੇ ਨੇ, ਸੁੱਟ ਕੇ ਥੱਲੇ ਸੁੱਟ ਦਿੰਦੇ ਨੇ। ਕਈਆਂ ਨੂੰ ਰਾਹਤ। ਅਸਲੀ ਅਸਲੀ ਜਿਹੜੇ ਸੇਵਾ ਕਰਨ ਵਾਲੇ ਸਿੰਘ ਨੇ, ਵੇਖੋ।
ਸਲਾਮ ਹੈ। ਮੈਂ ਮੈਂ ਇਹੋ ਚੀਜ਼ ਵਿਖਾਉਣੀ ਚਾਹੁੰਦਾ, ਉੱਪਰ ਲੈ ਕੇ ਥੱਲੇ ਭਿੱਜੇ ਹੋਏ
ਜੇ ਤੁਸੀਂ ਇਹ ਵੇਖੋ, ਇਹ ਪੂਰੇ ਇੰਦਰ ਦੇਵਤਾ ਨੇ ਇਹਨਾਂ ਤੇ ਪੂਰਾ ਇਹਨਾਂ ਨੂੰ ਗਲਾਸ਼ ਕੀਤਾ। ਇੱਥੇ ਵੇਖੋ, ਉਹ ਲੁਧਿਆਣੇ ਵਾਲੀ ਸੰਗਤ ਨਾਨਕਸਰ ਤੋਂ ਆਈ। ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਤੇ ਨਹੀਂ, ਸਿਰਫ ਇੱਕ ਇਨਸਾਨੀਅਤ ਤੌਰ ਤੇ ਆਏ। ਹਾਲਾਂਕਿ
ਸ਼ਹੀਦਾਂ ਦੇ ਇਹ ਸ਼ਹੀਦਾਂ ਦੀ ਧਰਤੀ ਆ ਤੇ ਭਾਈ ਸਾਹਿਬ ਨਾਲ ਤਾਂ ਮੈਨੂੰ ਲੱਗਦਾ ਹਰ ਇੱਕ ਦਾ ਰਿਸ਼ਤਾ ਵਾ। ਇਹ ਜਦੋਂ ਜਕਾਰੇ ਛੱਡ ਰਹੇ ਸੀ ਨਾ, ਮੈਨੂੰ ਇੱਕ ਯਾਦ ਆ ਗਿਆ ਬਾਪੂ ਜੀ ਦੀ ਗੱਲ। ਜਦੋਂ ਭਾਈ ਸਾਹਿਬ ਨੂੰ ਫਾਂਸੀ ਤੇ ਚੜਾਉਣਾ ਸੀ ਨਾ, ਤਾਂ ਨਾ ਬਾਪੂ ਜੀ ਨੇ ਕਿਹਾ ਕਿ ਜਕਾਰੇ ਛੱਡੋ। ਅਸੀਂ ਸਦਮੇ ਦੇ ਵਿੱਚ ਵੀ ਨਹੀਂ ਪਰਵਾਹ ਕਰਦਾ ਸਿੱਖ, ਹਨਾ। ਉਦੋਂ ਬੇਸ਼ੱਕ ਇੱਕ ਪਾਸੇ ਫਾਂਸੀ ਦਾ ਹੁਕਮ ਸੀ ਤੇ ਇੱਕ ਪਾਸੇ ਬਾਪੂ ਜੀ ਨੂੰ ਭਾਈ ਸਾਹਿਬ ਨੇ ਕਿਹਾ ਸੀ ਕਿ ਜਦੋਂ ਤੁਸੀਂ ਬਾਹਰ ਜਾਣਾ, ਜਕਾਰਿਆਂ ਦੀ ਗੂੰਜ ਦੇ ਵਿੱਚ ਆਵਾਜ਼ਾਂ ਉੱਚੀਆਂ ਆਉਣੀਆਂ ਚਾਹੀਦੀਆਂ। ਤੇ ਜਦੋਂ ਬਾਪੂ ਜੀ ਨੇ ਜਕਾਰੇ ਛੱਡੇ ਤੇ ਕਹਿੰਦੇ ਕਿ ਕੁਝ ਮੀਡੀਆ ਭਾਈਚਾਰਾ ਸਾਡਾ ਬਾਹਰ ਸੀ, ਕੀ ਕਹਿੰਦੇ ਭਾਈ ਸਾਹਿਬ ਦੀ ਫਾਂਸੀ ਰੱਦ ਹੋ ਗਈ ਆ, ਤੁਸੀਂ ਵੱਡੇ ਵੱਡੇ ਜਕਾਰੇ ਛੱਡ ਰਹੇ ਹੋ ਇੰਨੀ ਉੱਚੀ ਆਵਾਜ਼ ਦੇ ਵਿੱਚ, ਇੰਨਾ ਜੋਸ਼ ਕਿੱਥੋਂ ਆ ਗਿਆ? ਕਹਿੰਦੇ ਕਿ ਨਹੀਂ, ਇਹ ਮੇਰੇ ਪੁੱਤ ਨੇ ਕਿਹਾ ਸੀ ਕਿ ਅੱਜ ਜੋ ਗੁਰੂ ਨੇ ਦੇਣਾ ਵਾ, ਉਹ ਫਾਂਸੀ ਵਾਲੇ ਪਾਸੇ ਨੂੰ ਕਹਿੰਦੇ ਕਿ ਗੁਰੂ ਨੇ ਕੀਤਾ ਹੋਇਆ, ਜੋ ਗੁਰੂ ਸਾਹਿਬ ਨੇ ਜੋ ਕਰਵਾਇਆ ਉਹ ਅਸੀਂ ਕਰ ਦਿੱਤਾ, ਪਰ ਜੇ ਹੁਕਮ ਆ, ਇਸ ਹੁਕਮ ਤੇ ਵੀ ਅਸੀਂ ਫੁੱਲ ਚੜਾਉਨੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਬਾਪੂ ਜੀ ਨੇ ਜਿਹੜੇ ਜਕਾਰੇ ਛੱਡੇ ਸੀ, ਉਹਦੀਆਂ ਧੁੰਮਾਂ ਮੈਨੂੰ ਲੱਗਦੀਆਂ ਉਸ ਜਕਾਰੇ ਦੇ ਅਜੇ ਤੱਕ ਵੀ ਪੈਂਦੀਆਂ।
ਸਤਿ ਸ੍ਰੀ ਅਕਾਲ। ਜਿਹੜਾ ਖਾਲਸਾ ਹੈ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, ਕਦੀ ਸੋਗ ਨਹੀਂ ਮਨਾਉਂਦਾ, ਮਹਾਤਮ ਨਹੀਂ ਮਨਾਉਂਦਾ ਸੋਗ ਦਾ। ਆਪਾਂ ਮਰੇ ਵੀ ਜਿਉਂਦੇ ਆ। ਮੈਂ ਫੇਰ ਇੱਕ ਗੱਲ ਕਹਿਣਾ, ਆਪਾਂ ਉਹਦੇ ਵਾਰਸ ਆ। ਹੁਣ ਤਾਜ਼ਾ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਤਾਬਦੀ ਮਨਾ ਰਹੇ ਆ, ਤੇ ਮੈਂ ਕਹਿੰਦਾ ਸਿੱਖਾਂ ਦੇ ਅੰਦਰ ਅੱਜ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਿੱਲੀ ਦੇ ਵਿੱਚ ਉਹਨਾਂ ਨੇ ਨਜ਼ਰਬੰਦ ਕੀਤਾ, ਤੇ ਉਹ ਭਾਈ ਮੈਨੂੰ ਨਾਂ ਵਿਸਰ ਗਿਆ, ਉਹਨਾਂ ਨੂੰ ਕਿਹਾ ਭਾਈ ਤਾਰੂ ਸਿੰਘ, ਉਹ ਸਿੰਘ ਦਾ ਮੈਨੂੰ ਨਾਂ ਵਿਸਰ ਗਿਆ, ਜਦੋਂ ਉਹਨਾਂ ਨੇ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ, ਮਹਾਰਾਜ ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਇੱਟ ਦੇ ਨਾਲ ਇੱਟ ਖੜਕਾ ਦਿਆਂ। ਤੇ ਮਹਾਰਾਜ ਨੇ ਕਿਹਾ ਵੀ ਸਿੱਖ ਇੱਦਾਂ ਨਹੀਂ ਕਰਦੇ, ਸਿੱਖ ਨਰਮਾਈ 'ਚ ਰਹਿੰਦੇ ਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪਤਾ ਸੀ ਸਾਰੀ ਸ੍ਰਿਸ਼ਟੀ ਨੂੰ ਪਤਾ ਸੀ, ਮਾਤਾ ਗੁਜਰ ਕੌਰ ਜੀ ਨੂੰ ਪਤਾ ਸੀ ਵੀ ਦਿੱਲੀ ਲੈ ਗਏ ਨੇ, ਕਲਾ ਵਰਤਣੀ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਜਦੋਂ ਉੱਥੇ ਨਜ਼ਰਬੰਦ ਕੀਤਾ ਤੇ ਪੰਜ ਸਿੰਘ ਹੀ ਭਾਈ ਦਇਆ ਸਿੰਘ ਹੋਣੀ ਆਪਣੇ ਨਾਲ ਖੜੇ, ਤੇ ਉਹਨਾਂ ਨੇ ਕਿਹਾ ਵੀ ਤੇਰੇ ਕੋ ਕਿਵੇਂ ਭਾਈ ਦਇਆ ਸਿੰਘ ਸ਼ਕਤੀ ਆ ਗਈ? ਕਹਿੰਦੇ ਮਹਾਰਾਜ ਜਿਹੜੇ ਤੁਸੀਂ ਗੰਨੇ ਚੂਪ ਰਹੇ ਉਹਦੀਆਂ ਛਿੱਲੜਾਂ ਸੀ ਉਹ ਮੈਂ ਮੂੰਹ 'ਚ ਪਾ ਲਈਆਂ, ਮੇਰੇ ਕੋਲ ਤੇ ਇੰਨੀ ਸ਼ਕਤੀ ਹੈ ਮੈਂ ਧਰਤੀ ਪੱਟਦਾ, ਮਹਾਰਾਜ ਤੁਸੀਂ ਮੇਰੇ ਤੇ ਹੱਥ ਰੱਖੋ। ਮਹਾਰਾਜ ਨੇ ਅੱਗੋਂ ਉਹਨਾਂ ਨੂੰ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਸਿੱਖ ਦਾ ਕਾਰਜ ਨਹੀਂ ਹੈ, ਸਿੱਖ ਹਮੇਸ਼ਾ ਮਾਨਵਤਾ ਦੇ ਭਲੇ ਦੀ ਗੱਲ ਕਰਦਾ ਤੇ ਉਹ ਕਰਦਾ। ਅੱਜ ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ, ਪੂਰੀ ਸ੍ਰਿਸ਼ਟੀ ਤੇ ਪੰਜਾਬ ਦੀ ਧਰਤੀ ਤੇ ਆਫਤ ਆਈ ਆ, ਕੋਈ ਸਾਡੇ ਮਗਰ ਦੂਜਾ ਨਹੀਂ ਆਇਆ,
ਆਪਣੇ ਖਲੋਤੇ ਆ, ਆਪਣੇ।
ਆ ਆਪਣੇ ਖਲੋਤੇ ਆ।
ਮੈਂ ਵੀਰ ਜੀ ਨਾਲ ਗੱਲ ਕਰੂੰਗਾ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਾਂ ਧਾਰੀਵਾਲ ਦੇ ਲਾਗੇ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਦੀਪ ਸਿੰਘ ਖਾਲਸਾ।
ਮਨਦੀਪ ਸਿੰਘ ਜੀ, ਮੈਨੂੰ ਲੱਗਾ ਕਿ ਜਦੋਂ ਤੁਸੀਂ ਟਰਾਲੀ ਤੋਂ ਉਤਰੇ ਨਾ, ਸਾਰੇ ਸਿੰਘ ਤੁਸੀਂ ਭਿੱਜੇ ਹੋਏ ਸੀ ਹਨਾ, ਸਾਰੇ ਹੀ ਮ, ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਹੋਏ।
ਬਿਲਕੁਲ ਜੀ, ਵਾਹਿਗੁਰੂ ਨੇ ਭਾਣਾ ਬਖਸ਼ਿਆ, ਜੋ ਵੀ ਕੀਤਾ ਵਾ, ਆਪਾਂ ਸੇਵਾ ਕਰਨ ਆਏ ਆ ਵਾਹਿਗੁਰੂ ਜੀ। ਤੇ ਇੱਕ ਦੁੱਖ ਵੀ ਹੁੰਦਾ ਏ ਕਿ ਆਪਣੇ ਭੈਣ ਭਰਾ ਨੇ ਸਾਰੇ, ਤੇ ਦੁੱਖ ਦੀ ਘੜੀ 'ਚ ਆਪਾਂ ਨਹੀਂ ਉਹਨਾਂ ਨਾਲ ਖੜਨਾ ਤੇ ਕਿਹਨੇ ਖੜਨਾ ਵਾ? ਇਸ ਕਰਕੇ
ਦੁੱਖ ਦੀ ਘੜੀ 'ਚ ਕਹਿੰਦੇ ਆ ਨਾ ਕਿ ਜੇ ਦੁੱਖ ਦੀ ਘੜੀ 'ਚ ਅਸੀਂ ਕਿਸੇ ਦੇ ਨਾਲ ਸ਼ਰੀਕ ਹੋ ਜਾਂਦੇ ਹਾਂ ਨਾ, ਦੁੱਖ ਘਟ ਜਾਂਦਾ, ਤੇ ਜੇ ਖੁਸ਼ੀ ਦੇ ਵਿੱਚ ਸ਼ਰੀਕ ਹੁੰਦੇ ਹਾਂ ਤਾਂ ਖੁਸ਼ੀ ਵੱਧ ਜਾਂਦੀ ਆ। ਅੱਜ ਜੇ ਅਸੀਂ ਇਹਨਾਂ ਪਰਿਵਾਰਾਂ ਨਾਲ ਖਲੋਤੇ ਆ, ਤੁਸੀਂ ਆਏ ਹੋ ਤੇ ਵਧੀਆ ਲੱਗਾ, ਹੁਣ ਉਹਨਾਂ ਪਰਿਵਾਰਾਂ ਨੂੰ ਵਧੀਆ ਲੱਗ ਰਿਹਾ। ਹਜ਼ਾਰਾਂ ਹੀ ਟਰਾਲੀਆਂ ਫੇਰ ਰਹੀਆਂ, ਗੁਰੂ ਸਾਹਿਬ ਦੀ ਬੜੀ ਕਿਰਪਾ ਹੈ।
ਬਿਲਕੁਲ ਜੀ, ਆ ਸਿੱਖ ਕੌਮ ਆ, ਕਹਿੰਦੇ ਨੇ ਕਿ ਇਹਨੂੰ ਕਿਸੇ ਦੀ ਲੋੜ ਨਹੀਂ ਗਾ। ਕੱਲ੍ਹ ਮੈਂ ਕਿਤੇ ਕੋਈ ਸੱਜਣ ਮਿਲਿਆ, ਕਹਿੰਦਾ ਕਿ ਆਪਾਂ ਤੇ ਕੇਰਲਾ ਤੱਕ ਚੱਲ ਜਾਂਦੇ ਆ ਤੇ ਸਾਡੇ ਮਗਰ ਕੋਈ ਨਹੀਂ ਆਇਆ ਤੇ ਵਿਦੇਸ਼ਾਂ ਤੱਕ। ਮੈਂ ਕਿਹਾ ਸਾਡੀ ਕੌਮ ਨੂੰ ਕਿਸੇ ਦੀ ਲੋੜ ਨਹੀਂ, ਆਪਾਂ ਆਪਣੇ ਜੋਗੇ ਹੈਗੇ ਆ, ਆਪਾਂ ਜਾਂਦੇ ਹਾਂ, ਆਪਾਂ ਕੇਵਲ ਵੇਖਦੇ ਨਹੀਂ ਗੇ। ਤੇ ਆਪਾਂ ਗੁਰੂ ਮਹਾਰਾਜ ਨੇ ਸਾਡੇ ਪਿਤਾ ਜੀ ਨੇ ਸਾਨੂੰ ਬਲ ਹੀ ਇੰਨਾ ਕੁ ਬਖਸ਼ਿਆ ਵਾ।
ਜਿਹੜੀ ਧਰਤੀ ਤੇ ਖੜੇ ਆ ਇੱਥੇ ਤੇ ਵਾਰੀ ਇੰਨੇ ਮਿਲੇ ਹੋਏ ਆ। ਜਦੋਂ ਬਾਬੇ ਨਾਨਕ ਦੀ ਗੱਲ ਕਰਦੇ ਆ, ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਆ, ਤੇ ਇਸ ਧਰਤੀ ਦਾ ਚੱਪਾ ਚੱਪਾ ਪਵਿੱਤਰ ਆ। ਅੱਜ ਬੇਸ਼ੱਕ ਉਹ ਪਾਣੀ ਦੇ ਵਿੱਚ ਹੜ੍ਹ ਗਿਆ, ਪਰ ਫਿਰ ਵੀ ਇੱਥੋਂ ਦੇ ਜਿਹੜੇ ਲੋਕ ਆ ਫਿਰ ਉੱਠਣਗੇ, ਫਿਰ ਸ਼ਾਇਦ ਸਰਕਾਰਾਂ ਨੂੰ ਕੋਸਣਾ ਸਾਡਾ ਫਰਜ਼ ਆ, ਕਿਉਂਕਿ ਅਸੀਂ ਕਹਿ ਦਿੰਦੇ ਹਾਂ ਕਿ ਸਰਕਾਰ ਅਸੀਂ ਚੁਣੀ ਆ, ਅਸੀਂ ਤਾਂ ਕਰਕੇ ਕੋਸਦੇ ਆ। ਪਰ ਜਦੋਂ ਆ ਨੌਜਵਾਨੀ ਖਲੋਤੀ ਹੋਵੇ, ਪੰਜਾਬ ਖਲੋਤਾ ਹੋਵੇ, ਫਿਰ ਕੋਈ ਖਤਰਾ ਨਹੀਂ ਰਹਿ ਜਾਂਦਾ। ਤੇ ਬਾਬੇ ਨਾਨਕ ਨੇ ਇੱਥੋਂ ਥੋੜ੍ਹੀ ਦੂਰ ਕਰਤਾਰਪੁਰ ਸਾਹਿਬ, ਜਿੱਥੇ ਕੁਝ ਦਿਨ ਪਹਿਲਾਂ ਤੁਸੀਂ ਪਾਣੀ ਵੇਖਿਆ ਸੀ, ਅੱਜ ਉਹ ਧਰਤੀ ਸਾਫ਼ ਆ। ਇਸ ਟਾਈਮ ਉਹਦੀ ਸਫਾਈ ਵੀ ਹੋ ਰਹੀ ਆ। ਉੱਥੋਂ ਦੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ, ਉਹਨਾਂ ਨੇ ਐਲਾਨ ਕਰ ਦਿੱਤਾ ਕਿ ਇਹਦੀ ਸਫਾਈ ਛੇਤੀ ਕੀਤਾ ਜਾਵੇ, ਪ੍ਰਬੰਧ ਵਧੀਆ ਹੋਣ, ਫਿਰ ਅੱਗੇ ਤੋਂ ਉੱਥੇ ਦੀ ਸਾਫ਼ ਸਫਾਈ ਹੋ ਚੁੱਕੀ। ਉਸ ਧਰਤੀ ਤੋਂ ਗੁਰੂ ਸਾਹਿਬ ਨੇ ਜੋ ਕਲਾ ਵਰਤਾਈ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ ਹੋਕਾ ਦਿੱਤਾ ਸੀ, ਉਹ ਵੰਡ ਕੇ ਛਕਣ ਦਾ ਹੋਕਾ ਤੁਸੀਂ ਚੜ੍ਹਦੀ ਕਲਾ 'ਚ ਵੇਖ ਰਹੇ ਹੋ। ਭਾਈ ਸਾਹਿਬ ਹੋਣੀ ਸੱਤ ਤੋਂ ਅੱਠ ਵੀਰ ਮਿਲੇ ਸਾਨੂੰ ਤੇ ਪਾਣੀ 'ਚ ਨੁੱਚੜੇ ਹੋਏ ਸੀ। ਹੁਣ ਪ੍ਰਸ਼ਾਦਾ ਪਾਣੀ ਛਕਿਆ ਇਹਨਾਂ ਨੇ, ਸੇਵਾ ਕਰ ਰਹੇ ਆ, ਭਿੱਜੇ ਹੋਏ ਆ, ਪਰ ਮਨ ਸੇਵਾ ਵਾਲੇ ਪਾਸੇ ਆ, ਭਾਵਨਾ ਉਧਰਲੇ ਪਾਸੇ ਆ। ਵੀਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਅਸੀਂ ਧਾਰੀਵਾਲ ਤੋਂ ਆਏ, ਇਕੱਠੇ ਇਕੱਠੇ ਆਏ ਹਾਂ। ਮਾਈ
ਇਹ ਸਾਡੀ ਮਾਈ ਭਾਗੋ ਸੇਵਾ ਸੁਸਾਇਟੀ ਜੀ।
ਵੇਖੋ ਜੀ, ਅਸੀਂ ਆਪਣੇ ਵੱਲ ਆਏ ਹਾਂ, ਅਸੀਂ ਆਪਣੇ ਨਾਲ ਖਲੋਤੇ ਹਾਂ। ਸਾਨੂੰ ਇਹ ਲੱਗ ਰਿਹਾ ਕਿ ਅਸੀਂ ਆਪਣੇ ਘਰ ਹੀ ਖਲੋਤੇ ਹਾਂ, ਆਪਣੇ ਪਰਿਵਾਰ 'ਚ ਖਲੋਤੇ ਹਾਂ। ਇਹ ਨਾ ਪੁੱਛੋ ਕਿ ਕਿੱਥੋਂ ਆਏ ਆ, ਅਸੀਂ ਇੱਥੋਂ ਦੇ ਹੀ ਆ।
ਨਹੀਂ ਆ, ਪੰਜਾਬ ਸਾਰਾ ਇੱਕੋ ਹੀ ਆ। ਹੈ
ਠੀਕ ਹੈ ਜੀ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਵੀਰ ਸਿੰਘ।
ਤੁਸੀਂ ਵੀ ਨਾਲ ਹੀ ਹੋ ਵੀਰਾਂ ਦੇ?
ਹਾਂਜੀ, ਨਾਲ ਹੀ ਜੀ।
ਇਸ ਇਲਾਕੇ ਤੋਂ ਕਿ ਦੂਰੋਂ ਆਏ ਹੋ?
ਧਾਰੀਵਾਲ ਤੋਂ ਆਏ ਭਾਜੀ। ਹਾਂਜੀ।
ਸਾਰੇ ਤੁਸੀਂ ਇਕੱਠੇ ਹੀ ਹੋ। ਤੁਸੀਂ ਫਿਰ ਇਹ ਪ੍ਰਬੰਧ ਕੀਤਾ
ਹਾਂਜੀ ਹਾਂਜੀ ਹਾਂਜੀ, ਸੇਵਾ ਵੀ ਕਰ ਰਹੇ ਹਾਂ।
ਬਾਬਾ ਜੀ ਬਾਰੇ ਦਾ, ਬਾਬਾ ਜੀ ਲੋਕਲ ਹੋ ਤੁਸੀਂ, ਹੈ ਨਾ? ਹਾਂ, ਇੱਥੇ ਨਾਨਕਸਰ ਤੋਂ ਕਿ- ਤੁਸੀਂ ਆਏ ਸੀ। ਆਜੋ ਮੇਰੇ ਲਾਗੇ ਆਜੋ ਵੀਰ ਜੀ, ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਬਾਬਾ ਜੀ ਨਾਲ ਗੱਲ ਕਰ ਲਈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿਹੜੀ ਕਿਹੜੀ ਜਗ੍ਹਾ ਤੋਂ ਹੋ ਆਏ ਹੁਣ ਤੱਕ ਤੁਸੀਂ?
ਅਸੀਂ ਆਪਣਾ ਤਲਵੰਡੀ ਗਏ ਤੇ ਚਾਕਾਂ ਵਾਲੀ, ਕਾਦੀਆਂ, ਉਧਰੋਂ ਵੰਡ ਦੇ ਡੇਰਿਆਂ ਦੇ ਵਿੱਚੋਂ ਦੀ ਨਾ ਲੰਘਦਾ ਕੋਈ ਨਹੀਂ।
ਵੰਡ ਕੀ ਆਏ ਹੋ?
ਇਹ ਪਾਣੀ ਦੀ ਸੇਵਾ ਕੀਤੀ ਹੈ ਤੇ ਆਂਦੀ ਸੁੱਕੀ ਰਸਤ।
ਅੱਛਾ, ਉਹ ਇਹਨਾਂ ਪਿੰਡਾਂ 'ਚ ਤੁਸੀਂ ਦੇਖ ਕੇ ਆਏ।
ਹਾਂਜੀ, ਦੇ ਕੇ ਆਏ।
ਇਹਨਾਂ ਨੌਜਵਾਨਾਂ ਨੂੰ ਫਿਰ ਗਾਈਡ ਕਰ ਰਹੇ ਹੋ ਤੁਸੀਂ ਕਿ ਆਜੋ ਤੁਹਾਨੂੰ ਪਿੰਡ ਪਿੰਡ ਲੈ ਕੇ ਜਾ।
ਪੂਰਾ ਗਾਈਡ ਕੀਤਾ, ਜਿੱਥੇ ਮਤਲਬ ਕੋਈ ਲਗਭਗ ਛੇ ਪੰਜ ਤੋਂ ਛੇ ਫੁੱਟ ਪਾਣੀ ਸੀ, ਸਾਡਾ ਟਰੈਕਟਰ ਉੱਥੇ ਵੀ ਲੈ ਗਏ ਤੇ ਉਹ ਸਾਰੇ ਡੇਰਿਆਂ ਵਾਲੇ ਕਹਿੰਦੇ ਇੱਥੇ ਟਰੈਕਟਰ ਵੀ ਨਹੀਂ ਆਇਆ ਜਿੱਥੇ ਤੁਸੀਂ ਆਏ। ਇਹ ਕਹਿੰਦੇ ਮੈਂ ਜਾਂਦਾ ਤੁਹਾਡੇ ਨਾਲ।
ਗਾਈਡ ਤਗੜਾ ਨਾ ਕਹਿ ਸਕਦੇ ਆ।
ਨਾਲੇ ਐਵੇਂ ਥੋੜੀ ਕਹਿੰਦੇ ਆ ਕਿ ਬਜ਼ੁਰਗ ਬਜ਼ੁਰਗ ਹੀ ਹੁੰਦੇ ਆ।
ਕਿ ਬਜ਼ੁਰਗਾਂ ਨੂੰ ਇਹ, ਅ, ਕਹਾਵਤ ਹੀ ਆ, ਉਹ ਪੇਟੀ 'ਚ ਬੰਦ ਕਰਕੇ ਲੈ ਗਏ ਸੀ ਨਾ, ਕੋਈ ਵਿਆਹ ਸੀ, ਚਲੋ ਆਪਾਂ ਉੱਧਰ ਨਹੀਂ ਜਾਂਦੇ। ਅੱਜ ਪੰਜਾਬ ਖਲੋਤਾ ਵਾ ਆਣ ਕੇ, ਪੰਜਾਬ ਖਲੋਤਾ ਵਾ ਆਪਣਿਆਂ ਦੇ ਨਾਲ। ਵੀਰ ਕਹਿੰਦੇ ਬੇਸ਼ੱਕ ਅਸੀਂ ਧਾਲੀਵਾਲ ਤੋਂ ਆਏ ਆ, ਲੱਗਦਾ ਕਿ ਅਸੀਂ ਆਪਣੇ ਘਰ ਦੇ ਵਿੱਚ ਆ। ਬਹੁਤਾਤ ਪਾਣੀ ਐ ਇਸ ਟਾਈਮ ਤੇ, ਪੰਜ ਤੋਂ ਸੱਤ ਅੱਠ ਅੱਠ ਫੁੱਟ ਪਾਣੀ ਆ, ਸੜਕਾਂ ਦੇ ਉੱਤੋਂ ਪਾਣੀ ਲੰਘ ਰਿਹਾ। ਅਸੀਂ ਕੋਸ਼ਿਸ਼ ਕੀਤੀ ਸੀ ਰਮਦਾਸ ਪਹੁੰਚਣਾ ਸੀ, ਉਧਰਲੇ ਪਾਸੇ ਇੱਕ ਰੋਡ ਬੰਦ ਹੋਇਆ ਪਿਆ ਵਾ, ਵਾਪਸੀ ਕੀਤੀ, ਇੱਥੇ ਪਹੁੰਚੇ ਸੀ ਅਗਵਾਨ। ਅ, ਵੀਰ ਸੁਖਵਿੰਦਰ ਸਿੰਘ ਅਗਵਾਨ ਨੂੰ ਜਦੋਂ ਮਿਲੇ, ਪਹਿਲੋਂ ਕਹਿੰਦੇ ਪ੍ਰਸ਼ਾਦਾ ਛਕੋ ਤੇ ਚਾਰ ਚਫੇਰੇ ਕਹਿੰਦੇ ਤੁਸੀਂ ਤਸਵੀਰਾਂ ਵੇਖੋ ਇੱਕ ਵਾਰੀ, ਇੱਥੇ ਗੁਰੂ ਸਾਹਿਬ ਦੀ ਕਿਰਪਾ ਵਾ, ਸਾਰਾ ਦਿਨ ਕਲਾ ਵਰਤਦੀ ਆ, ਕਿਉਂਕਿ ਸ਼ਹੀਦ ਸਿੰਘਾਂ ਦੀ ਜਗ੍ਹਾ ਵਾ, ਜਿੱਥੇ ਸ਼ਹੀਦ ਸਿੰਘ ਆਪ ਹੋਣ ਉੱਥੇ ਫਿਰ ਗੁਰੂ ਸਾਹਿਬ ਦੀ ਕਲਾ ਵਰਤਣੀ ਆ। ਇੱਥੇ ਹੋਰ ਵੀਰ ਆ, ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੇਰੇ ਪਿੰਡ ਝੋਲੜਾ, ਜਿਹੜਾ ਲੁਧਿਆਣਾ ਨੇੜੇ ਨਾਨਕਸਰ ਜੀ।
ਸੇਵਾ ਕਰ ਰਹੇ ਕਿ ਪਹੁੰਚਣਾ ਉਧਰਲੇ ਪਾਸੇ?
ਨਹੀਂ ਬਾਈ ਜੀ, ਅੱਜ- ਅੱਜ ਅਸੀਂ ਪਹਿਲੇ ਦਿਨ ਹੀ ਆਏ ਆ। ਸਾਨੂੰ ਪਤਾ ਲੱਗਿਆ ਸੀ ਵੀ ਜ਼ਿਆਦਾ ਨੁਕਸਾਨ ਹੋ ਗਿਆ ਤੇ ਅਸੀਂ ਪਤਾ ਕਰਨ ਆਏ ਆ ਵੀ ਅ, ਸਾਡੇ ਕੋਈ ਵੀ ਹੈਲਪ ਦੀ ਲੋੜ ਆ ਅੱਜ।
ਤੇ ਸਰਵੇ ਕਰਨ ਆਏ ਹੋ ਤੇ ਜੇ ਬੜੇ ਦਿਨ ਲੋੜ ਹੈ ਇੱਥੇ, ਮੈਨੂੰ ਲੱਗਦਾ ਇਹ ਤੇ ਮਹੀਨਿਆਂ ਬੱਧੀ ਚੱਲਣੀਆਂ ਸੇਵਾਵਾਂ।
ਜੀ, ਅਸੀਂ ਤਾਂਹੀਓ ਪਹੁੰਚੇ ਆ ਵੀ ਸ- ਵੀ ਕਿੱਦਾਂ ਦੀ ਬਾ- ਭਾਈ ਸਾਹਿਬ ਨੂੰ ਮਿਲੇ ਆ ਜੀ, ਵੀ ਕਿੱਦਾਂ ਦੀ ਹੈਲਪ ਦੀ ਲੋੜ ਆ ਸਾਨੂੰ ਦੱਸੋ, ਅਸੀਂ ਜ਼ਰੂਰ ਜਿੰਨੇ ਜੋਗੇ ਹੈਗੇ ਆ ਪਹੁੰਚਾਂਗੇ ਜ਼ਰੂਰ ਤੁਹਾਡੀ ਹੈਲਪ ਲਈ।
ਕਿਵੇਂ ਵੇਖਿਆ ਮੰਜ਼ਰ, ਕਿਵੇਂ ਦਾ ਸੀ ਜਿਹੜਾ ਵੇਖ ਕੇ ਆਏ ਹੋ?
ਬਹੁਤ ਬਾਈ ਉਦਾਸ ਹੋਇਆ ਮਨ, ਕਿਉਂਕਿ ਫਸਲਾਂ ਬਿਲਕੁਲ ਖਰਾਬ ਹੋ ਗਈਆਂ ਜੀ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਬਹੁਤ ਜ਼ਿਆਦਾ ਵੜ ਗਿਆ ਜੀ ਤੇ ਲੋਕ ਸੜਕਾਂ ਤੇ ਬੈਠੇ ਆ, ਕੋ- ਉੱਪਰ ਛੱਤਾਂ ਉੱਪਰ ਬੈਠੇ ਆ, ਤਾਂ ਬਹੁਤ ਜ਼ਿਆਦਾ ਯਾਨੀ ਕਿ ਮਨ ਉਦਾਸ ਹੁੰਦਾ ਦੇਖ ਕੇ। ਤੇ ਜਦੋਂ ਪਰਮਾਤਮਾ ਵੱਲੋਂ ਕਹਿੰਦੇ ਹੁੰਦਾ ਮਾੜਾ ਟਾਈਮ ਆ ਗਿਆ, ਚਲੋ ਕਹਿੰਦੇ ਆਪਾਂ ਆਪਾਂ ਚਲੋ ਸਾਰੀ ਸੰਗਤ ਨਾਲ
ਰਜ਼ਾ ਨਾ, ਅਸੀਂ ਜਦੋਂ ਗੁਰੂ ਦੀ ਰਜ਼ਾ ਦੀ ਗੱਲ ਕਰਦੇ ਆ, ਮੈਂ ਹੁਣੇ ਗੱਲ ਕੀਤੀ ਸੀ ਕਿ ਜਦੋਂ ਭਾਈ ਸਾਹਿਬ ਨੂੰ ਫਾਂਸੀ ਲੱਗਣੀ ਸੀ, ਭਾਈ ਸਤਵੰਤ ਸਿੰਘ ਨੂੰ, ਤੇ ਉਦੋਂ ਬਾਪੂ ਜੀ ਉਹਨਾਂ ਨੇ ਕਿਹਾ ਕਿ ਤੁਸੀਂ ਜਕਾਰੇ ਛੱਡਦੇ ਹੋਏ ਬਾਹਰ ਜਾਇਓ।
ਹੁਣ ਦਾ ਇਹ ਕਹਿਣ ਦਾ ਮਤਲਬ ਸੀ ਕਿ ਜਿਹੜੀ ਜਗ੍ਹਾ ਤੇ ਖਲੋਤੇ ਆ ਨਾ, ਮੈਨੂੰ ਲੱਗਦਾ ਬਚਪਨ ਉਹਨਾਂ ਦਾ ਇੱਥੇ ਗੁਜ਼ਰਿਆ। ਅੱਜ ਵੀ ਨਾ ਅਸੀਂ ਜਦੋਂ ਇਸ ਜਗ੍ਹਾ ਤੇ ਆਏ ਸੀ, ਸਾਨੂੰ ਇਹ ਨਹੀਂ ਸੀ ਲੱਗਦਾ ਕਿ ਅਸੀਂ ਵੀਰ ਸੁਖਵਿੰਦਰ ਦੇ ਕੋਲ ਚੱਲੇ ਆ। ਉਹ ਇਦਾਂ ਲੱਗਦਾ ਸੀ ਕਿ ਅਸੀਂ ਸਾਡਾ ਆਪਣਾ ਹੀ ਸੀ ਕੋਈ ਉੱਥੇ ਤੇ ਸਾਡਾ ਆਪਣਾ ਉਹ ਸ਼ਹੀਦ ਆ, ਤੇ ਉਹ ਸ਼ਹੀਦ ਦੀ ਜਗ੍ਹਾ ਤੇ ਆਪਣੇ ਦੀ ਧਰਤੀ ਜਦੋਂ ਅਸੀਂ ਜਾਂਦੇ ਆ ਨਾ, ਉਦੋਂ ਆਪ ਲੱਗਦਾ ਕਿ ਆਪਣਾ ਆਪਾਂ ਨੇ ਤੇ ਹਨਾ। ਤੇ ਇਸ ਧਰਤੀ ਤੇ ਬਹੁਤ ਵਧੀਆ ਲੱਗਾ ਤੇ ਆ ਕੇ welcome ਜੋ ਸੰਗਤ ਦਾ ਕੀਤਾ ਜਾ ਰਿਹਾ, welcome ਹੀ ਹੁੰਦਾ ਆਉਂਦੇ ਜਾਂਦੇ ਨੂੰ। ਗੁਰੂ ਦਾ ਲੰਗਰ ਚੱਲਣ ਡਿਆ ਵਾ ਤੇ ਮੈਨੂੰ ਵੀਰ ਨੇ ਦੱਸਿਆ ਕਿ ਇੱਥੇ ਕੁਝ ਫੌਜੀ ਵੀਰ ਪਿੱਛੇ ਬੈਠੇ ਹੋਏ ਆ ਤੇ ਸੁਖਵਿੰਦਰ ਕਹਿੰਦਾ ਕਿ ਇੱਥੇ ਜਿਹੜੀ ਬਾਹਰੋਂ ਸੰਗਤ ਆਉਂਦੀ ਆ, ਅਸੀਂ ਰਹਿਣ ਦਾ ਇੰਤਜ਼ਾਮ ਵੀ ਕੀਤਾ ਹੋਇਆ। ਵਧੀਆ ਲੱਗਾ ਨਾ ਕਿ ਜੇ ਤੁਸੀਂ ਦੂਰੋਂ ਆਉਂਦੇ ਹੋ, ਤੁਹਾਡਾ ਇੰਤਜ਼ਾਮ ਕੀਤਾ।
ਹਾਂਜੀ, ਅਸੀਂ ਭਾਈ ਸਾਹਿਬ ਨੂੰ ਮਿਲਿਆ ਜੀ ਤੇ ਉਹਨਾਂ ਨੇ ਪਹਿਲਾਂ ਇਹੀ ਕਿਹਾ ਵੀ ਬਾਕੀ ਗੱਲਾਂ ਬਾਅਦ 'ਚ, ਪਹਿਲਾਂ ਪ੍ਰਸਾਦਾ ਜ਼ਰੂਰ ਛਕੋ।
ਲੱਸੀ ਗਿਆ, ਲੱਸੀ
ਹਾਂਜੀ, ਕੱਲ੍ਹ ਅਸੀਂ ਜ਼ਰੂਰ ਪੀ ਕੇ ਜਾ ਛਕ ਕੇ ਜਾਇਓ।
ਚਾਰ ਚੁਫੇਰੇ ਪਾਣੀ 'ਚ ਘਿਰੇ ਹੋਏ ਆ, ਪਰ ਇੱਥੇ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਆ।
ਬਿਲਕੁਲ ਬਿਲਕੁਲ ਬਾਈ ਜੀ, ਬਹੁਤ ਕਹਿੰਦੇ ਆ ਵੀ ਚਲੋ ਸੇਵਾਦਾਰ ਲੱਗੇ ਹੋਏ ਆ ਸੇਵਕਾਂ ਜੀ, ਤੇ ਪਰਮਾਤਮਾ ਚੜ੍ਹਦੀ ਕਲਾ ਕਰੂਗਾ ਜੀ ਜਲਦੀ। ਹਾਂਜੀ
ਤੁਸੀਂ ਜੁੜੇ ਰਹੋ, ਉਹਨਾਂ ਨੰਬਰ ਵੀ ਬੋਲਤੇ ਆਪਣੇ ਵੀਰ ਨੇ, ਤੇ ਜਿੱਥੋਂ ਵੀ ਤੁਸੀਂ ਸੁਣਦੇ ਹੋ, ਇੱਥੇ ਜਦੋਂ ਪਹੁੰਚੋਗੇ ਪ੍ਰਸ਼ਾਦਾ ਪਾਣੀ ਛਕਿਓ। ਸ਼ੈੱਡ ਬਣੇ ਹੋਏ ਆ, ਰਹਿਣ ਦਾ ਇੰਤਜ਼ਾਮ ਵੀ ਹੈਗਾ। ਜੇ ਕਿਤੇ ਸਹਿਯੋਗ ਦੀ ਲੋੜ ਪੈਂਦੀ ਆ, ਵੀਰ ਦਾ ਨਹੀਂ ਨੰਬਰ ਲੱਗਦਾ, ਅਕਾਲ ਚੈਨਲ ਤੋਂ ਮੇਰਾ ਨੰਬਰ ਲੈ ਸਕਦੇ ਹੋ ਤੁਸੀਂ। ਜ਼ਰੂਰ ਪਹੁੰਚੋ ਇੱਥੇ ਤੁਸੀਂ। ਵਿੱਚ ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ, ਨਾਲ ਹੀ ਆਏ ਹਾਂ ਜੀ।
ਹਾਂਜੀ, ਇਹ ਇਕੱਠੇ।
ਹਾਂਜੀ, ਨਾਲ ਹੀ ਆ, ਹਾਂਜੀ। ਸਾਡਾ ਪਿੰਡ ਝੋਲੜਾ ਜੀ। ਹਾਂਜੀ ਹਾਂਜੀ, ਜ਼ਿਲ੍ਹਾ ਲੁਧਿਆਣਾ ਜੀ। ਅ, ਬਾਬਾ ਈਸਰ ਸਿੰਘ ਜੀ ਮਹਾਰਾਜ ਨਾਨਕਸਰ ਵਾਲੇ ਸਾਡੇ ਪਿੰਡ ਝੋਲੜਾ ਹੀ ਜਨਮ ਹੋਇਆ ਉਹਨਾਂ ਦਾ। ਅਸੀਂ ਦੇਖਣ ਆਏ ਸੀ, ਬਹੁਤ ਹਾਲਾਤ ਖਰਾਬ ਆ ਜੀ, ਫਸਲਾਂ ਵੀ ਤਬਾਹ ਹੋ ਗਈਆਂ, ਘਰ ਵੀ ਲੋਕ ਆਪਣੇ ਘਰ ਦੇ ਉੱਪਰ ਛੱਤ ਤੇ ਨੇ। ਪਰ ਅਸੀਂ ਵੀਰ ਜੀ ਨੂੰ ਮਿਲੇ ਆ, ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਨੂੰ ਦੱਸਿਆ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਆ। ਹਾਂਜੀ, ਇਹਨਾਂ ਦਾ ਸ- ਨੰਬਰ ਲੈ ਲਿਆ ਜੀ, ਕੰਟੈਕਟ ਨੰਬਰ। ਬਾਕੀ ਆਏ ਆ ਵੀਰ ਜੀ, ਜਿਵੇਂ ਕਹਦੇ ਪ੍ਰਸਾਦੇ ਦੀ, ਪਸ਼ੂਆਂ ਵਾਸਤੇ ਤੂੜੀ ਅਚਾਰ ਦੀ ਜ਼ਰੂਰਤ ਆ। ਬਹੁਤ ਆਪਣੇ ਵੀਰ ਕਿਸਾਨ ਵੀਰ ਆ ਰਹੇ ਨੇ, ਮਦਦ ਬਹੁਤ ਕਰ ਰਹੇ ਨੇ। ਹਾਂਜੀ।
ਬਿਲਕੁਲ। ਅ, ਇੱਕ ਨੌਜਵਾਨ ਵੀਰ ਦੀ ਤਸਵੀਰ ਦਿਖਾਲ ਕਰਦੇ ਆ। ਇਹ ਵੀਰ ਇਸ ਟਾਈਮ ਤੇ ਪਾਣੀ ਨਾਲ ਭਿੱਜਾ ਹੋਇਆ ਤੇ ਪਾਣੀ ਨਾਲ ਭਿੱਜਾ ਹੋਇਆ ਤੇ ਹੁਣੇ ਵੀਰਾਂ ਨਾਲ ਗੱਲ ਕੀਤੀ ਸੀ। ਇਹ ਧਾਲੀਵਾਲ ਤੋਂ ਹੋ ਤੁਸੀਂ ਜੀ?
ਹਾਂਜੀ, ਧਾਰੀਵਾਲ ਤੋਂ ਆਏ ਹਾਂ ਜੀ।
ਤੋਂ ਆਏ ਆ। ਇਹ ਵੀਰ ਜਿੰਨੇ ਵੀ ਆਏ ਆ ਨਾ, ਇਹ ਸੇਵਾ ਕਰਦੇ ਆਏ ਸੀ। ਰਸਤੇ 'ਚ ਬਾਰਿਸ਼ ਹੋਣੀ ਚਾਲੂ ਹੋ ਗਈ ਤੇ ਬਾਰਿਸ਼ ਦੇ ਵਿੱਚ ਵੀ ਸੇਵਾਵਾਂ ਲਗਾਤਾਰ ਜਾਰੀ ਰਹੀਆਂ। ਇੱਥੇ ਵੀਰ ਪਹੁੰਚੇ ਆ, ਵੀਰ ਸੁਖਵਿੰਦਰ ਨੂੰ ਮਿਲਣ ਤੋਂ ਬਾਅਦ ਇਹ ਪ੍ਰਸ਼ਾਦਾ ਪਾਣੀ ਛਕਿਆ ਵਾ। ਅ, ਇੱਕ ਭਾਵੁਕ ਕਰਦੀਆਂ ਤਸਵੀਰਾਂ ਵੀ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਜਦੋਂ ਆਪਣਿਆਂ ਦਾ ਦੁੱਖ ਵੰਡਾਉਣਾ ਹੋਵੇ ਤੇ ਫਿਰ ਦੁੱਖ ਦੀ ਘੜੀ 'ਚ ਇਹ ਨਹੀਂ ਦੇਖਿਆ ਜਾਂਦਾ ਕਿ ਮੇਰੀ ਦਸਤਾਰ ਗਿੱਲੀ ਹੋ ਰਹੀ ਹੈ ਕਿ ਮੇਰਾ ਸਰੀਰ ਗਿੱਲਾ ਹੋ ਰਿਹਾ। ਤੇ ਇਸ ਟਾਈਮ ਵੀਰ ਸੇਵਾਵਾਂ ਵੀ ਕਰ ਰਹੇ ਆ, ਭਿੱਜੇ ਹੋਏ ਆ ਤੇ ਫਿਰ ਅਗਲੇ ਪੰਧ ਵਾਸਤੇ ਤਿਆਰੀਆਂ ਹੋ ਚੁੱਕੀਆਂ ਜੀ, ਹੁਣ ਫਿਰ ਚਾਲੇ ਪਾ ਦੇਣੇ ਆ।
ਹਾਂਜੀ, ਅਸੀਂ ਹੁਣ ਇੱਧਰ ਜਾਣਾ ਕਲਾਨੌਰ ਵਾਲੀ ਸਾਈਡ ਤੇ ਇੱਧਰ ਕਹਿਣ ਦੇ ਆਪਣੇ ਥੋੜ੍ਹੀ ਆਪਣੇ ਪਿਆ ਆਪਣੇ ਸਮਾਨ ਥੋੜ੍ਹਾ ਜਿਹਾ ਪਿਆ ਹੋਰ, ਤੇ ਅਸੀਂ ਆਖਿਆ ਹੁਣ ਖਾਲੀ ਹੱਥ ਕਿਉਂ ਜਾਣਾ ਜੀ, ਸ- ਸੰਗਤਾਂ ਦੀ ਸੇਵਾ ਕਰਦੇ ਜਾਈਏ, ਵਧੀਆ ਗੱਲ ਵਾ। ਅਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਸੇਵਾ ਕੀਤੀ ਸੀ ਨਾਨਕਪੁਰੀ ਗੁਰਦੁਆਰੇ, ਉੱਥੋਂ ਵੀ ਮੈਸੇਜ ਆਇਆ ਸਾਨੂੰ ਵੀ ਮਤਲਬ ਹੜ੍ਹ ਆ ਗਿਆ ਆ, ਉਹਦੇ ਸੰਬੰਧ ਨਾਲ ਥੋੜ੍ਹੀ ਬਹੁਤੀ ਤੁਸੀਂ ਸੇਵਾ ਕਰੋ। ਅਤੇ ਅੱਜ ਫਿਰ ਨਾਨਕਪੁਰੀ ਗੁਰਦੁਆਰੇ ਵੀ ਸਾਰਾ ਸਮਾਨ ਭੇਜਿਆ ਹੋਇਆ ਆ। ਉੱਥੇ ਵੀ ਜਿੰਨੇ ਵੀ ਸੇਵਾਦਾਰ ਲੱਗੇ ਹੋਏ ਆ, ਆਪਣੇ ਬਾਜਵਾ ਸਾਹਿਬ ਲੱਗੇ ਆ, ਗੁਰਪ੍ਰੀਤ ਸਿੰਘ ਲੱਗੇ ਹੋਏ ਆ, ਅੱਜ ਜਿੰਨੇ ਵੀ ਇੱਥੇ ਦੇ ਬੰਦੇ ਟਾਈਮ ਨਾਲ ਪਹੁੰਚੇ ਹੋਏ ਆ, ਇਹਨਾਂ ਨੇ ਪੂਰਾ ਸਾਡੇ ਨਾਲ ਸਾਥ ਦਿੱਤਾ। ਗੇਟ ਵਾਲੇ ਸਾਨੂੰ ਕੁਛ ਨਹੀਂ ਸੀ ਪਤਾ ਹੈਗਾ ਗੇਟ ਦਾ, ਅਸੀਂ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ। ਫੇਰ ਵੀ ਕਹਿੰਦੇ ਸਿਆਣਿਆਂ ਦਾ ਵਾਧਾ ਬੜਾ ਹੁੰਦਾ ਆ, ਪੁਰਾਣੇ ਬਜ਼ੁਰਗਾਂ ਦਾ ਬਹੁਤ ਸਾਨੂੰ ਬਹੁਤ ਸਾਥ ਮਿਲਿਆ ਉਹਨਾਂ ਦਾ, ਅਤੇ ਉਹਨਾਂ ਦੇ ਨਾਲ ਅਸੀਂ ਇਹੋ ਹੀ ਮਦਦ ਛੱਡ ਦਿੰਦੇ ਹਾਂ ਅਤੇ ਉਹਨਾਂ ਦੀ ਕਿਰਪਾ ਹੀ ਰਵੇ। ਵਾਹਿਗੁਰੂ ਖਾਲਸਾ।
ਖਾਲਸਾ ਫਤਿਹ। ਹਾਂਜੀ ਭਾਈ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਸਵੇਰ ਦੀ ਸੇਵਾ ਕਰਨ ਦੇ ਹਾਂ ਚੌਖਰ ਦੀ। ਅਸੀਂ ਅੱਜ ਨਵੀਂ ਗੱਲ ਵੇਖੀਏ, ਵੇਖੋ ਇੱਕ ਪੰਜਾਬੀ ਪੰਜਾਬੀ ਵਾਸਤੇ ਸੇਵਾ ਕਰਦਾ ਵਾ। ਹਾਂਜੀ, ਅੱਜ ਮੈਂ ਬਹੁਤੇ ਲੋਕਾਂ ਨੂੰ ਵੇਖਿਆ, ਸਰਦਾਰ ਬੰਦੇ ਜਿਹੜੇ ਉਹ ਟਰੈਕਟਰ ਲੈ ਕੇ ਸਾਡੇ ਮਗਰ ਦੜਾਉਂਦੇ ਆ ਤੇ ਸਾਨੂੰ ਇੱਕ ਚੌਕਰ ਦੀ ਬੋਰੀ। ਉਹਨਾਂ ਬੰਦਿਆਂ ਨੇ ਡੰਗਰ, ਕੁਝ ਬੰਦਿਆਂ ਨੇ ਦੱਸਿਆ ਵੀ ਇਹਨਾਂ ਡੰਗਰ ਨਹੀਂ ਰੱਖੇ, ਵੀ ਇਹ ਇਹਨਾਂ ਨੇ ਆ ਛੇ ਸੌ ਛੇ ਸੌ ਦਾ, ਪੰਜ ਪੰਜ ਸੌ ਦਾ ਚੌਕਰ ਵੇਚਦੇ ਆ। ਤੁਸੀਂ ਇੱਥੋਂ ਹਰੋਵਾਲ ਤੋਂ ਲੈ ਕੇ ਡੇਰੇ ਤੀਕਾਂ ਤੁਸੀਂ ਜਾ ਕੇ ਵੇਖ ਸਕਦੇ ਹੋ।
ਤੁਸੀਂ ਕਿੱਥੋਂ ਆਏ ਹੋ? ਤੁਸੀਂ
ਅਸੀਂ ਕਲਾਨੌਰ ਤੋਂ ਆਏ, ਸਵੇਰ ਦੇ ਸੇਵਾ ਡੇ ਹੀ ਕਰਨ ਚੌਕਰ ਦੀ, ਤੇ ਅਸੀਂ ਕਈ ਬੰਦੇ ਜਿਹਦੇ ਲੋੜਵੰਦ ਸੀ ਉਹਨਾਂ ਨੂੰ ਮਾਲ ਸਾਡਾ ਪਹੁੰਚਣ ਨਹੀਂ ਡਿਆ, ਤੇ ਸੜਕਾਂ ਦੇ ਲੋਕਾਂ ਨੇ ਧੰਦਾ ਬਣਾ ਲਿਆ ਵਾ, ਜਿਹੜੀਆਂ ਚੀਜ਼ਾਂ ਨਹੀਂ ਵੀ। ਹਾਂਜੀ ਹਾਂਜੀ, ਤੇ ਆਏ ਆਏ ਹੀ ਹੁਣੀ ਅਸੀਂ ਆਏ ਆ, ਤੇ ਉਹ ਉਹ ਸਾਨੂੰ ਘਲਾਇਆ ਸੀ ਸੇਵਾਦਾਰਾਂ ਨੇ ਵੀ ਉੱਥੇ ਬੰਦਿਆਂ ਨੂੰ ਲੋੜ ਆ।
ਸੇਵਾਦਾਰ ਵੀ ਵਾਧੂ ਤੁਰੇ ਹੋਣੇ ਆ ਖਾਣ ਵਾਲੇ।
ਉੱਥੋਂ ਦਾ ਮੌਜੂਦਾ ਸਰਪੰਚਾਂ ਦਾ ਵੀ ਇੱਥੇ ਕਿਸੇ ਬੰਦੇ ਨੂੰ ਨਹੀਂ ਲੋੜ ਆ। ਉੱਦਾਂ ਹੀ ਹਵਾ 'ਚ ਹੀ ਲੋਕੀ ਫੋਨ ਕਰੀ ਜਾਣ ਡੇ ਆ।
ਲਿਸਟ ਬਣਾਇਆ ਕਰੋ ਨਾ ਪਿੰਡ ਦੀ, ਜਦੋਂ ਵੀ ਕਿਤੇ ਜਾਂਦੇ ਆ ਨਾ, ਇੱਕ ਵਧੀਆ ਤਰੀਕਾ ਹੁੰਦਾ, ਉਹ ਪਿੰਡ ਦੀ ਲਿਸਟ ਬਣਾਓ, ਉਹ ਲਿਸਟ ਦੇ ਹਿਸਾਬ ਨਾਲ ਚੱਲੋ। ਉਸ ਪਿੰਡ 'ਚ ਕਿੰਨੇ ਮਾਲ ਡੰਗਰ ਆ, ਮਾਲ ਡੰਗਰ ਵਾਲਿਆਂ ਦੀ ਲਿਸਟ ਮਿਲ ਜਾਂਦੀ ਹੁੰਦੀ ਆ। ਉਸ ਪਿੰਡ ਦੇ ਮੋਹਤਬਾਰ ਇੱਕ ਨੂੰ ਕਦੀ ਵੀ ਅੱਗੇ ਨਾ ਲਾਓ, ਕਿ ਜ਼ਿੰਦਗੀ ਦਾ ਅਸੂਲ ਰੱਖੋ, ਜਦੋਂ ਇੱਕ ਨੂੰ ਲਾ ਦਿੰਦੇ ਹੋ ਫਿਰ ਆਪਣਾ ਪਾਸਾ ਵੇਖਦਾ ਹੈ ਨਾ। ਦੋ ਤਿੰਨ ਮੈਂਬਰ ਉਸ ਪਿੰਡ ਦੇ ਲਓ, ਉਸ ਪਿੰਡ ਦੇ ਵਿੱਚ ਇਸ ਤਰ੍ਹਾਂ ਸੇਵਾਵਾਂ ਜਿਹੜੀਆਂ ਵਧੀਆ ਰਹਿਣਗੀਆਂ ਜੀ।
ਇਹ ਇਹ ਵੀ ਹਾਂਜੀ ਆ, ਮੈਂ ਵੀਰ ਜੀ ਹੁਣਾਂ ਵਾਲੀ ਗੱਲ ਦੀ ਗੱਲ ਦੁਹਰਾ ਰਿਹਾ ਗਾ। ਇਹ ਅਸੀਂ ਸਾਨੂੰ ਵੀ ਦੇਖਣ ਨੂੰ ਮਿਲਿਆ, ਅਸੀਂ ਲੁਧਿਆਣੇ ਤੋਂ ਆਏ ਹੋਏ ਹਾਂ, ਹਨਾ ਜੀ, ਵੀ ਅ, ਕਿਉਂਕਿ ਜਦੋਂ ਆਪ ਮੁਹਾਰੇ ਆ ਕੇ ਆਪਾਂ ਸੇਵਾ ਕਰ ਰਹੇ ਹਾਂ, ਆਪਾਂ ਨੂੰ ਨਹੀਂ ਪਤਾ ਕਿਹਨੂੰ ਚੀਜ਼ ਦੀ ਜ਼ਰੂਰਤ ਹੈ, ਕਿਹਨੂੰ ਨਹੀਂ। ਜਿਵੇਂ ਆਪਣੇ ਇੱਥੇ ਬਾਬਾ ਜੀ, ਬਾਬਾ ਜੀ ਸੁਖਵਿੰਦਰ ਸਿੰਘ ਜੀ ਇੱਥੋਂ ਸੇਵਾ ਕਰਵਾ ਰਹੇ ਆ, ਇਹਨਾਂ ਨੂੰ ਪਤਾ ਹੈਗਾ ਵੀ ਆਹ ਏਰੀਏ ਦੇ ਵਿੱਚ ਆਹ ਚੀਜ਼ ਦੀ ਜ਼ਰੂਰਤ ਆ, ਇਹ ਸੇਵਾਦਾਰ ਇੱਥੋਂ ਭੇਜ ਰਹੇ ਆ। ਜਾਂ ਕੋਈ ਆਪਾਂ ਪਿੰਡ ਦੇ, ਜਿਵੇਂ ਤੁਸੀਂ ਕਿਹਾ ਕਿ ਦੋ ਤਿੰਨ ਮੋਹਤਬਾਰ ਮਿਲ ਕੇ ਉਹਨਾਂ ਨੂੰ ਪਤਾ ਹੁੰਦਾ ਵੀ ਇਹਦੇ ਕੋਲੇ ਪਸ਼ੂ ਹੈਗੇ ਆ ਜਾਂ ਨਹੀਂ ਹੈਗੇ, ਹਾਂਜੀ ਹਾਂ, ਵੀ ਜਾਂ ਇਹਨੂੰ ਆਹ ਚੀਜ਼ ਦੀ ਜ਼ਰੂਰਤ ਆ, ਤਾਂ ਉਹ ਸੇਵਾ ਉਹ ਸਾਰਿਆਂ ਤੱਕ ਪਹੁੰਚਦੀ ਹੋਵੇ, ਇਹ ਨਾ ਹੋਵੇ ਵੀ ਕੋਈ ਉਹਦੀ ਦੁਰਵਰਤੋਂ ਕਰੇ।
ਧੰਨਵਾਦ ਜੀ। ਇਸ ਟਾਈਮ ਸ਼ਹੀਦਾਂ ਦੀ ਧਰਤੀ ਤੇ ਖੜੇ ਆ, ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਵੀ ਹੋਏ ਆ, ਉੱਥੇ ਹੀ ਸੰਗਤ ਨਾਲ ਵਿਚਾਰਾਂ ਦੀ ਸਾਂਝ ਪਾਈ ਸੀ। ਵੀਰ ਸੁਖਵਿੰਦਰ ਨੇ ਹੋਕਾ ਦਿੱਤਾ ਕਿ ਇਸ ਇਲਾਕੇ ਦੇ ਵਿੱਚ ਬੇਸ਼ੱਕ ਹੜ੍ਹ ਆਇਆ ਪਿਆ ਵਾ, ਇਸ ਟਾਈਮ ਤੇ ਤਬਾਹੀ ਦਾ ਮੰਜ਼ਰ ਬਣਿਆ ਵਾ, ਪਰ ਦੂਰ ਦੁਰੇਡਿਓ ਜਦੋਂ ਵੀ ਤੁਸੀਂ ਆਉਂਦੇ ਹੋ ਇੱਥੇ ਰੁਕੋ, ਇੱਥੇ ਪ੍ਰਸ਼ਾਦਾ ਪਾਣੀ ਛਕੋ। ਜੇ ਤੁਹਾਨੂੰ ਰਾਤ ਪੈ ਜਾਂਦੀ ਆ, ਤੁਹਾਡੀ ਰਿਹਾਇਸ਼ ਦਾ ਇੰਤਜ਼ਾਮ ਵੀ ਕੀਤਾ ਜਾਊਗਾ। ਧੰਨਵਾਦ ਕਰਦੇ ਨਾ ਵੀਰਾਂ ਦਾ, ਸਹਿਯੋਗੀ ਬਣੇ ਰਹੋ ਤੁਸੀਂ ਸਾਰੇ। ਆਪਾਂ ਰਲ ਮਿਲ ਕੇ ਇਸ ਇਲਾਕੇ ਨੂੰ ਸਾਂਭੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਇੱਕ ਮਿਸਾਲ ਕਾਇਮ ਹੋ ਸਕੇ ਕਿ ਜਿੱਥੇ ਸਰਕਾਰਾਂ ਨਹੀਂ ਖੜ ਸਕੀਆਂ, ਜਿੱਥੇ ਉਹਨਾਂ ਦਾ ਹੈਲੀਕਾਪਟਰ ਕੇਵਲ ਹਵਾ ਦੇ ਵਿੱਚ ਉੱਡਦਾ ਹੋਇਆ ਕਿਤੇ ਲਿਫਾਫੇ ਸੁੱਟ ਜਾਂਦਾ ਸੀ, ਪਰ ਇੱਥੇ ਤੇ ਹੜ੍ਹ ਲਿਆਤਾ ਲੋਕਾਂ ਨੇ ਰਾਸ਼ਨ ਦਾ। ਜਿੱਥੇ ਹੜ੍ਹ ਪਾਣੀ ਦਾ ਆਇਆ ਹੋਇਆ ਵਾ, ਉੱਥੇ ਰਾਸ਼ਨ ਦਾ ਵੀ ਇਸ ਟਾਈਮ ਤੇ ਹੜ੍ਹ ਆਇਆ ਹੋਇਆ ਵਾ। ਚੜ੍ਹਦੀ ਕਲਾ ਚ ਰਹੋ, ਜਿੱਥੋਂ ਵੀ ਤੁਹਾਡੀਆਂ ਸੇਵਾਵਾਂ ਆਉਂਦੀਆਂ ਗੁਰੂ ਸਾਹਿਬ ਥਾਂ ਪਾਉਣ। ਜੁੜੋ ਰਹੋ ਅਕਾਲ ਚੈਨਲ ਦੇ ਨਾਲ, ਕੋਸ਼ਿਸ਼ ਕਰਾਂਗੇ ਇੱਥੋਂ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।